ਆਹ ਵੇਖੋ ਜੀ, ਆਹ ਕਿਸਾਨ ਆ, ਆਹ ਕਿਸਾਨ ਆ, ਤੁਸੀਂ ਇਹਦੇ ਹਾਲਾਤ ਲੱਗਦੇ ਆ ਵੀ ਇਹ ਜਿਹੜਾ ਮਿੱਟੀ ਪਾ ਕੇ ਤੇ ਇਸ ਥਾਂ ਨੂੰ ਚਾਲੀ ਫੁੱਟ ਉੱਚੀ ਕਰ ਲੂਗਾ ਤੇ ਬੰਨ ਟੁੱਟ ਤਾਂ ਰਿਹਾ।
ਨਹੀਂ, ਪੜਲਿੰਗ ਕਰਾਂਗੇ ਨਾ ਤਾਂ ਅਗਲੇ ਪਾਸੇ ਪਾਣੀ ਘਟੇ ਤੋਂ ਹੋਣੀ ਹੈ ਜੀ, ਇੰਨੇ ਪਾਣੀ 'ਚ ਤਾਂ ਹੋਣੀ ਨਹੀਂ।
ਪਹਿਲਾਂ ਕਿਉਂ ਨਹੀਂ ਕਰਦੇ? ਇਹ ਤਾਂ ਪਾਣੀ ਘਟੇ ਤਾਂ ਹੁਣ ਆ ਗਏ, ਬੂਹੇ ਜੰਨ ਵਿੰਨੋ ਕੁੜੀ ਦੇ ਕੰਨ ਆ ਗਏ, ਪਹਿਲਾਂ ਕਿਉਂ ਨਹੀਂ? ਯਾਨੀ ਕਿ ਆਹ ਜਿਹੜਾ ਥਾਂ ਹੈ ਇਹ ਵੀ ਫਿਸਣ ਲਈ ਤਿਆਰ ਹੋ ਗਿਆ। ਆਹ ਤਰੇੜ ਦਿਖਾਓ।
ਕਿਉਂ ਇੱਥੇ ਜੇ ਬੰਨ ਟੁੱਟਦਾ ਹੈ ਤੇ ਫਿਰੋਜ਼ਪੁਰ ਨੂੰ ਖਤਰਾ ਹੈ।
ਟੁੱਟਦਾ ਤਾਂ ਸਭ ਤੋਂ ਪਹਿਲਾਂ ਪਾਣੀ ਇਹ ਸਭ ਤੋਂ ਪਹਿਲਾਂ ਸ਼ਹਿਰ ਨੂੰ ਮਾਰ ਕਰੇਗਾ।
ਆਹ ਬੋਰੀਆਂ ਲੱਗੀਆਂ, ਇਹਨਾਂ ਬੋਰੀਆਂ ਨੂੰ ਕਿਸੇ ਨੇ ਧੱਕਾ ਨਹੀਂ ਮਾਰਿਆ। ਪਰਲੇ ਬੰਨੇ ਜਿਹੜਾ ਹਜ਼ਾਰਾਂ ਏਕੜ 'ਚ ਪਾਣੀ ਖੜਾ, ਉਹ ਪਾਣੀ ਦੇ ਪ੍ਰੈਸ਼ਰ ਨੇ ਧੱਕਾ ਮਾਰਿਆ ਇਹਨੂੰ। ਇੱਥੋਂ ਪਾਣੀ ਪਰਲੇ ਬੰਨੇ
ਵੀਹ ਪੱਚੀ ਫੁੱਟ ਉੱਚਾ ਪਾਣੀ ਹੈ।
ਸਤਿ ਸ਼੍ਰੀ ਅਕਾਲ ਜੀ, Jive Punjab ਦੇ ਨਾਲ ਤੁਸੀਂ ਜੁੜੇ ਹੋ ਤੇ ਪਿੱਛੇ ਹਾਲਾਤ ਤਾਂ ਤੁਸੀਂ ਦੇਖ ਹੀ ਲਏ ਹੋਣੇ ਆ। ਸਤਲੁਜ ਦੇ ਕੰਢੇ ਤੇ ਮੈਂ ਖੜਾ ਤੇ ਇਹ ਜਿਹੜਾ ਏਰੀਆ ਹੈ ਇਹ ਫਿਰੋਜ਼ਪੁਰ ਦਾ ਬਸਤੀ ਰਾਮਲਾਲ ਏਰੀਆ। ਬਸਤੀ ਰਾਮਲਾਲ ਅਜਿਹਾ ਥਾਂ ਆ ਜਿੱਥੋਂ ਸਤਲੁਜ ਜਿਹੜਾ ਉਹ ਪਹਿਲੀ ਵਾਰ ਜਦੋਂ ਹਰੀਕੇ ਤੋਂ ਸਤਲੁਜ ਥੱਲੇ ਨੂੰ ਫਿਰੋਜ਼ਪੁਰ ਵਾਲੇ ਪਾਸੇ ਨੂੰ ਆਉਂਦਾ ਹੈ ਤਾਂ ਮੈਂ ਦਿਖਾਵਾਂ ਇਸ ਜਗ੍ਹਾ ਤੋਂ ਆ ਸਾਹਮਣੇ ਜਿੱਥੋਂ ਤੁਸੀਂ ਦੇਖ ਰਹੇ ਹੋ ਨਾ, ਜਿੱਧਰ ਮੇਰੀ ਉਂਗਲ ਹੈ, ਇਹ ਸਾਹਮਣੇ ਪਾਕਿਸਤਾਨ ਦੀ ਚੌਂਕੀ ਕਹਿ ਲਓ ਜਾਂ ਉਹਨਾਂ ਦੇ ਕੋਈ ਪਿੰਡ ਨੇ। ਇੱਥੋਂ ਪਹਿਲੀ ਵਾਰ ਜਿਹੜਾ ਸਤਲੁਜ ਦਰਿਆ ਆ ਪਾਕਿਸਤਾਨ 'ਚ ਐਂਟਰੀ ਮਾਰਦਾ। ਤਾਂ ਉਹਨਾਂ ਦੇ ਜਿਹੜੇ ਇਸ ਇਲਾਕੇ ਦੇ ਪਿੰਡ ਨੇ, ਗੂਗਲ ਤੇ ਜੇ ਸਰਚ ਕਰੀਏ ਤਾਂ ਉਹਨਾਂ ਪਿੰਡਾਂ ਦੇ ਨਾਮ ਹੀ ਮੈਂਸ਼ਨ ਹੁੰਦੇ ਨੇ। ਤਾਂ ਉਹਨਾਂ ਪਿੰਡਾਂ ਨੂੰ ਡੋਬ ਕੇ ਸਤਲੁਜ ਦਰਿਆ ਜਿਹੜਾ ਦੁਬਾਰਾ ਫਿਰ ਟਿੰਡੀ ਵਾਲੇ ਕੋਲੋਂ ਯਾਨੀ ਹੁਸੈਨੀ ਵਾਲੇ ਤੇ ਚੜ੍ਹਦੇ ਪਾਸੋਂ ਦੁਬਾਰਾ ਫਿਰ ਐਂਟਰੀ ਮਾਰਦਾ। ਤੇ ਇੱਥੇ ਹਾਲਾਤ ਕੀ ਨੇ ਦੇਖੋ, ਫੈਂਸਿੰਗ ਲਾਈਨ ਆ, ਸਾਡੀ ਜਿਹੜੀ ਸੁਰੱਖਿਆ ਬੀਐਸਐਫ ਆ ਉਹ ਇੱਥੇ ਤਾਇਨਾਤ ਆ, ਹਰ ਤਰ੍ਹਾਂ ਨਾਲ ਮੁਸਤੈਦ ਆ, ਪਰ ਜਿਹੜੀ ਦਰਿਆ ਦੇ ਵਿੱਚ ਫੈਂਸਿੰਗ ਲਾਈਨ ਲੱਗੀ ਹੋਈ ਤਾਰ ਤੁਸੀਂ ਦੇਖ ਸਕਦੇ ਹੋ, ਜੇ ਸਕਰੀਨ ਤੋਂ ਤੁਹਾਨੂੰ ਨਜ਼ਰ ਆਉਂਦੀ ਆ ਤਾਂ ਫੈਂਸਿੰਗ ਲਾਈਨ ਸਾਰੀ ਡੁੱਬੀ ਹੋਈ ਆ। ਇੱਥੇ ਜਿਹੜੀਆਂ ਪੋਸਟਾਂ ਨੇ ਉਹ ਡੁੱਬੀਆਂ ਹੋਈਆਂ। ਇਸ ਪਾਸੇ ਜਿਹੜੀ ਚੌਂਕੀ ਆ ਬੀਐਸਐਫ ਦੀ ਉਹ ਵੀ ਪਾਣੀ ਦੇ ਵਿੱਚ ਕਿਤੇ ਨਾ ਕਿਤੇ ਘੇਰੇ ਦੇ ਵਿੱਚ ਆ ਗਈ ਹੈ। ਪਿਛਲੇ ਕਰੀਬ ਇੱਕ ਮਹੀਨੇ ਤੋਂ ਅਸੀਂ ਰੌਲਾ ਪਾ ਰਹੇ ਹਾਂ ਕਿ ਸਤਲੁਜ ਦੇ ਜਿਹੜੇ ਬੰਨ੍ਹ ਆ ਉਹ ਕਮਜ਼ੋਰ ਹੋ ਗਏ ਆ। ਪਿਛਲੇ ਬੜੇ ਲੰਮੇ ਸਮੇਂ ਤੋਂ ਇਹ ਬੰਨ੍ਹ ਬੰਨੇ ਹੋਏ ਆ, ਬੜੇ ਮੀਂਹ ਪਏ, ਬੜੇ ਜਿਹੜੇ ਹੜ੍ਹ ਆਏ ਆ, ਕਈ ਤਰ੍ਹਾਂ ਦੀਆਂ ਮੁਸੀਬਤਾਂ ਇਹਨਾਂ ਬੰਨਾਂ ਨੇ ਝੱਲੀਆਂ, ਕਿਉਂਕਿ ਜਦੋਂ ਭਾਰੀ ਮੀਂਹ ਪੈਂਦੇ ਆ ਤੇ ਆਹ ਦੇਖੋ ਤੁਸੀਂ ਇਸ ਤਰੀਕੇ ਨਾਲ ਇੱਥੇ ਘੌਰਾਂ ਪੈ ਜਾਂਦੀਆਂ ਤੇ ਘੌਰਾਂ ਪੈਂਦੀਆਂ ਪੈਂਦੀਆਂ ਬੰਨ੍ਹ ਜਿਹੜਾ ਅੱਧ ਤੱਕ ਖੁਰ ਜਾਂਦਾ ਹੈ ਤੇ ਬੜੀ ਵੱਡੀ ਮੁਸੀਬਤ ਜਿਹੜੀ ਆ ਉਹ ਲੋਕਾਂ ਵਾਸਤੇ ਪੈਦਾ ਹੋ ਜਾਂਦੀ ਹੈ। ਸੁਲਤਾਨ ਵਾਲਾ ਪਿੰਡ ਇੱਧਰ ਆ ਤੇ ਬਸਤੀ ਰਾਮਲਾਲ ਪਿੰਡ ਇੱਧਰ ਆ ਤੇ ਸੈਂਟਰ ਦੇ ਵਿੱਚ ਇਹ ਉਹ ਜਗ੍ਹਾ ਜਿੱਥੇ ਉੱਨੀ ਸੌ ਅਠਾਸੀ ਦੇ ਵਿੱਚੋਂ ਬੰਨ੍ਹ ਟੁੱਟਾ ਸੀ ਤੇ ਉਸ ਤੋਂ ਬਾਅਦ ਵੀ ਇੱਕ ਵਾਰ ਇੱਥੋਂ ਹੀ ਬੰਨ੍ਹ ਟੁੱਟਾ। ਤੇ ਜਦੋਂ ਇੱਥੋਂ ਬੰਨ੍ਹ ਟੁੱਟਦਾ ਤੇ ਆਹ ਜਿਹੜੀ ਜਗ੍ਹਾ ਹੈ ਇਧਰਲੇ ਪਾਸੇ ਵੀ ਘੱਟ ਤੋਂ ਘੱਟ ਤੀਹ ਫੁੱਟ ਨੀਵਾਂ ਥਾਂ ਆ। ਤਾਂ ਦੂਜੇ ਪਾਸੇ ਮੈਂ ਤੁਹਾਨੂੰ ਦਿਖਾਵਾਂ, ਦੂਜੇ ਪਾਸੇ ਦੇਖ ਲਓ, ਦੂਜੇ ਪਾਸੇ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿਉਂਕਿ ਝੋਨਾ ਲੱਗਾ ਵਿੱਚ, ਆਹ ਵੀ ਥਾਂ ਜਿਹੜਾ ਹੈਗਾ ਪੱਚੀ ਤੋਂ ਤੀਹ ਫੁੱਟ ਨੀਵਾਂ ਥਾਂ ਆ। ਤਾਂ ਇਸ ਪਾਸੇ ਜਿਹੜਾ ਪਾਣੀ ਆਇਆ, ਇਹ ਨਾ ਸਮਝੋ ਕਿ ਇਹ ਮੀਂਹ ਦਾ ਪਾਣੀ ਆ, ਇਹ ਪਾਣੀ ਜਿਹੜਾ ਇਸ ਪਾਸੇ ਜਿਹੜੇ ਹੜ੍ਹ ਆਏ ਹੋਏ ਨੇ, ਇਸ ਪਾਸੇ ਜਿਹੜੇ ਹੜ੍ਹ ਆਏ ਹੋਏ ਨੇ, ਉਹ ਇਹ ਪਾਣੀ ਥੱਲੇ ਦੀ ਬੰਨ੍ਹ ਦੇ ਥੱਲੇ ਦੀ ਰਿਸ ਕੇ ਇਸ ਪਾਸੇ ਆ ਗਿਆ। ਤੇ ਇਦੂੰ ਗਾਂਹ ਹੁਣ ਹੈਗਾ ਫਿਰੋਜ਼ਪੁਰ। ਜੇ ਇਸ ਥਾਂ ਤੋਂ ਬੰਨ੍ਹ ਨੂੰ ਨੁਕਸਾਨ ਹੁੰਦਾ ਤਾਂ ਫਿਰੋਜ਼ਪੁਰ ਸ਼ਹਿਰ ਨੂੰ ਵੱਡਾ ਖਤਰਾ ਹੈ। ਇਸ ਦਰਿਆ ਦਾ ਪਾਣੀ ਸਿਮ ਕੇ ਤੇ ਇਸ ਪਾਸੇ ਆ ਰਿਹਾ। ਲੋਕ ਆਪ ਲੱਗੇ ਨੇ ਕਿਉਂਕਿ ਇੱਧਰ ਹਜ਼ਾਰਾਂ ਨਹੀਂ ਲੱਖਾਂ ਏਕੜ ਡੁੱਬਣੀ ਆ, ਇੱਧਰ ਪੂਰਾ ਫਿਰੋਜ਼ਪੁਰ ਡੁੱਬਣਾ ਹੈ, ਪਰ ਕਿਸੇ ਦਾ ਧਿਆਨ ਨਹੀਂ। ਕੋਈ ਇੱਥੇ ਤੁਹਾਨੂੰ ਡੀਸੀ ਦੀ ਗੱਡੀ, ਕੋਈ ਇੱਥੇ ਤੁਹਾਨੂੰ ਕਿਤੇ ਐਸਡੀਐਮ ਦੀ ਗੱਡੀ, ਕੋਈ ਇੱਥੇ ਤੁਹਾਨੂੰ ਕੋਈ ਤਹਿਸੀਲਦਾਰ ਨਹੀਂ ਦਿਸੂਗਾ, ਇੱਥੇ ਤੁਹਾਨੂੰ ਕੋਈ ਪਟਵਾਰੀ ਨਹੀਂ ਦਿਸੂਗਾ। ਸਿਰਫ ਆਪ ਲੋਕ, ਇੱਧਰ ਨੂੰ ਨਜ਼ਰ ਮਾਰੋ, ਕੈਮਰਾ ਘੁਮਾ ਕੇ ਦਿਖਾਓ, ਆਪ ਲੋਕ ਲੱਗੇ ਆ। ਇਹਨਾਂ ਲੋਕਾਂ ਨੂੰ ਪੁੱਛਦੇ ਆ ਵੀ ਇੱਥੇ ਮਹਿਕਮੇ ਦੇ ਅਧਿਕਾਰੀ ਕੌਣ ਕੌਣ ਇੱਥੇ ਆਏ ਨੇ ਤੇ ਕੀ ਕੀ ਉਹਨਾਂ ਨੇ ਸਾਨੂੰ ਸਹੂਲਤਾਂ ਜਿਹੜੀਆਂ ਇਸ ਇਲਾਕੇ ਨੂੰ ਦਿੱਤੀਆਂ। ਦੇਖੋ ਦੂਰ ਤੱਕ ਜਿੱਥੋਂ ਤੱਕ ਨਜ਼ਰ ਜਾਂਦੀ ਆ ਉੱਥੋਂ ਤੱਕ ਸਤਲੁਜ ਦਾ ਦਰਿਆ ਪ੍ਰੈਸ਼ਰ ਦੇ ਨਾਲ ਇਸ ਏਰੀਏ ਦੇ ਵਿੱਚ ਆ, ਕਿਉਂਕਿ ਇਹ ਵੀ ਥਾਂ ਨੀਵਾਂ ਹੈ, ਤਾਂ ਬਹੁਤ ਜ਼ਿਆਦਾ ਪ੍ਰੈਸ਼ਰ ਇਸ ਥਾਂ ਤੇ ਆ। ਉਹ ਥਾਂ ਪ੍ਰੈਸ਼ਰ ਤਾਂ ਬਣ ਜਾਂਦਾ ਆ ਕਿਉਂਕਿ ਇੱਧਰ ਵੀ ਥਾਂ ਨੀਵਾਂ, ਤਾਂ ਜਦੋਂ ਇੱਧਰਲਾ ਪਾਣੀ ਦਾ ਪ੍ਰੈਸ਼ਰ ਥੱਲੇ ਦੀ ਜੇ ਖੁੱਡ ਹੀ ਪੈ ਗਈ ਤਾਂ ਆਹ ਖੁੱਡ ਦੀ ਗੱਲ ਯਾਦ ਆ ਗਈ, ਮੈਂ ਉਹ ਵੀ ਤੁਹਾਨੂੰ ਯਾਦ ਕਰਾ ਦਿਆਂ। ਦੋ ਹਜ਼ਾਰ ਚਾਰ ਪੰਜ ਦੀ ਗੱਲ ਆ, ਮੈਂ ਦੇਸ਼ ਸੇਵਕ ਅਖਬਾਰ ਦੇ ਵਿੱਚ ਸੀ, ਤਾਂ ਕੁਲਬੀਰ ਸਿੰਘ ਸਿੱਧੂ ਜਿਹੜੇ ਹੁੰਦੇ ਸੀ ਉਹ ਸਾਡੇ ਇੱਥੇ ਕਮਿਸ਼ਨਰ ਸੀਗੇ। ਤਾਂ ਉਦੋਂ ਅਸੀਂ ਇੱਥੇ ਖਬਰ ਲਾਈ ਸੀ ਕਿ ਇੱਕ ਖੁੱਡ ਜਿਹੜੀ ਆ ਡੋਬ ਸਕਦੀ ਆ ਫਿਰੋਜ਼ਪੁਰ, ਕਿਉਂਕਿ ਚੂਹਿਆਂ ਦੀਆਂ ਖੁੱਡਾਂ ਥੱਲੇ ਤੱਕ ਆਰ-ਪਾਰ ਕਰਦੀਆਂ ਸੀ। ਉਦੋਂ ਵੀ ਪਾਣੀ ਐਵੇਂ ਆਉਂਦਾ ਸੀ। ਇੱਥੋਂ ਦੇ ਲੋਕਾਂ ਨੇ ਸਾਨੂੰ ਸੱਦ ਕੇ ਤਾਂ ਦੱਸਿਆ ਸੀ ਕਿ ਖੁੱਡਾਂ ਪੈ ਗਈਆਂ, ਜੇ ਪਾਣੀ ਆ ਗਿਆ ਤੇ ਉਹ ਖੁੱਡਾਂ ਦੇ ਨਾਲ ਰਾਤੋਂ ਰਾਤ, ਕਿਉਂਕਿ ਬੰਨ ਰਤੀਲਾ ਹੈ, ਰੇਤਲਾ ਬੰਨ ਹੈ, ਚੀਕਣੀ ਮਿੱਟੀ ਨਹੀਂ ਹੈ, ਤਾਂ ਰਾਤੋਂ ਰਾਤ ਖੁੱਡਾਂ ਨੇ ਜਿਹੜਾ ਵੱਡਾ ਰੂਪ ਧਾਰ ਕੇ ਸਾਰਾ ਇਲਾਕਾ ਡੋਬ ਦੇਣਾ ਸੀ। ਹਾਲਾਤ ਫਿਰ ਉਹੀ ਬਣ ਗਏ। ਅੱਗੇ ਜਾ ਕੇ ਆਪਾਂ ਲੋਕਾਂ ਨਾਲ ਕਰਦੇ ਹਾਂ ਗੱਲਬਾਤ। ਜਿਵੇਂ ਮੈਂ ਪਿਛਲੇ ਪਾਸੇ ਤੁਹਾਨੂੰ ਸਤਲੁਜ ਦਰਿਆ ਦਿਖਾਇਆ, ਇਧਰ ਉੱਤੇ ਦਿਖਾ ਦਿਓ ਉੱਚਾ ਕਿੰਨਾ ਥਾਂ, ਪਰਲੇ ਬੰਨੇ ਸਾਰਾ ਇੱਕ ਵਾਰ ਦਿਖਾਇਓ ਸੀਨ। ਆ ਥੱਲੇ ਸਾਡੇ ਨਾਲ ਸੁਖਪਾਲ ਸਿੰਘ ਨੰਨੂ, ਸਾਬਕਾ ਵਿਧਾਇਕ ਫਿਰੋਜ਼ਪੁਰ, ਉਹ ਵੀ ਸਾਡੇ ਨਾਲ ਆ ਗਏ ਨੇ। ਆਪਾਂ ਨਾਲੇ ਗੱਲਬਾਤ ਕਰਦੇ, ਨਾਲੇ ਤੁਹਾਨੂੰ ਇੱਧਰ ਦੇਖੋ ਜੀ, ਇੱਧਰ ਕੈਮਰਾ ਮਾਰੋ, ਇੱਥੇ ਦਰਿਆ ਦਾ ਪਾਣੀ ਸਿਮ ਕੇ ਆ ਰਿਹਾ ਤੇ ਇਹ ਜਿਹੜੀਆਂ ਬੋਰੀਆਂ ਟੇਢੀਆਂ ਹੋ ਗਈਆਂ, ਡਿੱਗ ਪਈਆਂ। ਤੁਸੀਂ ਦੇਖੋ ਪਰਲੇ ਬੰਨੇ ਪਾਣੀ ਦਾ ਪ੍ਰੈਸ਼ਰ ਕਿੰਨਾ ਹੋਊਗਾ ਕਿ ਆਹ ਜਿਹੜੀਆਂ ਬੋਰੀਆਂ ਟੇਢੀਆਂ ਹੋ ਗਈਆਂ। ਕਿਤੇ ਨਾ ਕਿਤੇ ਪਰਲੇ ਪਾਸਿਓਂ ਪੂਰਾ ਦਬਾਅ ਆ, ਪਰਲੇ ਪਾਸੇ ਹਜ਼ਾਰਾਂ ਏਕੜਾਂ 'ਚ ਪਾਣੀ ਖੜਾ ਹੈ। ਆਹ ਸਥਿਤੀ ਕਿਉਂ ਬਣਦੀ ਹੈ?
ਇਹ ਜਿਹੜੀ ਜਗ੍ਹਾ ਜਿੱਥੇ ਅਸੀਂ ਖੜ੍ਹੇ ਇਸ ਟਾਈਮ ਤੇ, ਇਹ ਪਹਿਲਾਂ ਵੀ ਜਦੋਂ ਪਾਣੀ ਟੁੱਟਿਆ ਸੀ ਇਸੇ ਜਗ੍ਹਾ ਟੁੱਟ ਗਿਆ ਗਿਆ ਸੀ, ਤਾਂ ਹੀ ਇਹ ਇਹਨੂੰ ਡੂੰਘਾ ਟੋਆ ਪਿਆ ਸੀਗਾ। ਔਰ ਹਰ ਸਾਲ ਜਦੋਂ ਮੈਂ ਵਿਧਾਇਕ ਰਿਹਾ ਇੱਥੇ ਦੋ ਵਾਰੀ, ਉਦੋਂ ਵੀ ਇੱਥੋਂ ਹੀ ਟੁੱਟਣ ਲੱਗਿਆ ਸੀ। ਪਰ ਅਸੀਂ ਉਸ ਵੇਲੇ ਸਰਕਾਰ ਤੋਂ, ਸੇਖੋਂ ਸਾਹਿਬ ਹੁੰਦੇ ਸੀ ਉਸ ਵੇਲੇ ਮੰਤਰੀ, ਉਹਨਾਂ ਨੂੰ ਕਿਹਾ ਕਿ ਉਦੋਂ ਮਿੱਟੀ ਪਾਈ ਸੀ ਬੰਨਾਂ ਤੇ, ਮਿੱਟੀ ਚੜ੍ਹਾਈ ਸੀਗੀ। ਤਾਂ ਮੇਰਾ ਖਿਆਲ ਨਹੀਂ ਕਿ ਉਸ ਤੋਂ ਬਾਅਦ ਜਿੰਨੀਆਂ ਸਰਕਾਰਾਂ ਵੀ ਆਈਆਂ ਹੋਣਗੀਆਂ, ਇਹ ਬੰਨਾਂ ਦੇ ਫਰਜ਼ੀ ਕੰਮ ਜ਼ਰੂਰ ਹੋਇਆ ਹੋਊਗਾ, ਪਰ ਇੱਥੇ ਮਿੱਟੀ ਕਦੀ ਚੜ੍ਹਾਈ ਨਹੀਂ ਕਿਸੇ ਨੇ। ਇਹ ਚਾਹੀਦਾ ਕਿ ਜਦੋਂ ਕੋਈ ਵੀ ਵਿਧਾਇਕ ਹੈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਕਿਉਂਕਿ ਜਦੋਂ ਫਲੱਡ ਰਿਲੀਫ ਦੇ ਪੈਸੇ ਆਉਂਦੇ ਆ ਉਹ ਤਾਂ ਹੀ ਆਉਂਦੇ ਕਿ ਪਹਿਲਾਂ ਛੇ ਮਹੀਨੇ ਪਹਿਲਾਂ ਬਰਸਾਤ ਤੋਂ ਪਹਿਲਾਂ ਮੀਟਿੰਗਾਂ ਹੁੰਦੀਆਂ। ਤਾਂ ਮੇਰਾ ਖਿਆਲ ਹੈ ਜੋ ਮੇਰੀ ਟੈਨਿਓਰ ਤੋਂ ਬਾਅਦ ਮੈਂ ਤਾਂ ਕਦੇ ਦੇਖਿਆ ਕਿ ਫਲੱਡ ਦੀਆਂ ਕਦੀ ਮੀਟਿੰਗਸ ਹੋਈਆਂ ਹੋਣਗੀਆਂ, ਕੋਈ ਵਿਧਾਇਕ ਗਏ ਹੋ, ਕੋਈ ਇੰਟਰਸਟ ਰੱਖਦੇ ਹੋਣਗੇ, ਕਿਉਂਕਿ ਇਹ ਕੰਮਾਂ ਵਾਸਤੇ ਪ੍ਰਸ਼ਾਸਨ ਨੂੰ ਤਾਂ ਸਰਕਾਰ ਦੇ ਬੈਠੇ ਨੁਮਾਇੰਦਿਆਂ ਨੂੰ ਆਪਣੇ ਇਲਾਕੇ ਦੀ ਅਸੈਸਮੈਂਟ ਕਰਨੀ ਪੈਂਦੀ ਹੈ ਕਿ ਕਿੱਥੇ ਕਿੱਥੇ ਸਾਨੂੰ ਬੰਨਾਂ ਦੇ ਲੋੜ ਹੈ, ਕਿੱਥੇ ਪਾਣੀ ਦੀ ਮਾਰ ਹੋ ਸਕਦੀ, ਕਿਉਂਕਿ ਸਾਡਾ ਇਲਾਕਾ ਸਾਰਾ ਪਾਣੀ ਦੀ ਮਾਰ 'ਚ ਹੈ।
ਆਹ ਜਿਹੜੀ ਸਥਿਤੀ ਬਣ ਗਈ ਹੈ, ਦੁਬਾਰਾ ਕੈਮਰੇ ਨਾਲ ਉਧਰ ਨੂੰ ਘੁਮਾ ਕੇ ਦਿਖਾਓ। ਇਹ ਨੰਨੂ ਜੀ, ਆਹ ਜਿਹੜੀ ਸਥਿਤੀ ਬਣ ਗਈ ਹੈ, ਪਰਲੇ ਬੰਨੇ ਹਜ਼ਾਰਾਂ ਏਕੜ 'ਚ ਪਾਣੀ ਖੜਾ, ਆਹ ਬੰਨ ਰੇਤੀਲਾ ਬੰਨ ਆ, ਰੇਤਲਾ ਕੋਈ ਚੀਕਣੀ ਮਿੱਟੀ ਦੇ ਬੰਨ ਨਹੀਂ ਗੇ, ਇੱਥੋਂ ਹੀ ਰੇਤਾ ਚੱਕ ਚੱਕ ਕੇ ਬਣਾਏ ਆਹ। ਮੈਨੂੰ ਲੱਗਦਾ ਕਿ ਚਾਲੀ ਕੁ ਫੁੱਟ ਥਾਂ ਹੋਣਾ ਨੀਵਾਂ, ਤੇ ਜੇ ਇਹ ਟੁੱਟਦਾ ਤਾਂ ਨੁਕਸਾਨ ਕਿੱਥੇ ਹੈ?
ਨੀਵਾਂ, ਇਹ ਟੁੱਟਦਾ ਤਾਂ ਸਭ ਤੋਂ ਪਹਿਲਾਂ ਪਾਣੀ ਇਹ ਸਭ ਤੋਂ ਪਹਿਲਾਂ ਸ਼ਹਿਰ ਨੂੰ ਮਾਰ ਕਰੇਗਾ। ਇਹਨੇ ਰੁਕਣਾ ਨਹੀਂ, ਨਾ ਹੀ ਕੋਈ ਰੋਕ ਹੈ ਕਿ ਰੋਕ ਲੱਗ ਸਕੇ, ਕਿਉਂਕਿ ਇਹ ਇਸ ਵੇਲੇ ਇੰਨਾ ਕ੍ਰਿਟੀਕਲ ਸਿਸਟਮ ਹੈ ਕਿ ਇੱਥੇ ਜਿਸ ਤਰ੍ਹਾਂ ਲੱਗੇ ਆ, ਇਹਨਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਆ ਕੇ ਇਹਨੂੰ ਇਮੀਡੀਏਟਲੀ ਇਹਨੂੰ ਪਲੱਗ ਕਰਨ, ਨਹੀਂ ਤਾਂ ਅਗਰ ਇੱਥੋਂ ਟੁੱਟ ਗਿਆ ਤਾਂ ਇਸ ਤੋਂ ਬਾਅਦ ਅੱਗੇ ਤੱਕ ਰੋਕ ਨਹੀਂ ਹੈਗੀ ਕਿਤੇ ਵੀ।
ਫਿਰ ਫਿਰੋਜ਼ਪੁਰ ਤੱਕ ਯਾਨੀ ਕੋਈ ਰੋਕ ਨਹੀਂ ਹੈਗੀ?
ਨਾ ਨਾ, ਫੁੱਟ ਕੋਈ ਰੋਕ ਨਹੀਂ ਹੈ, ਨਾ ਹੀ ਇਹਦੀ ਮਾਰ ਨੂੰ ਕੋਈ ਰੋਕ ਸਕਦਾ, ਕਿਉਂਕਿ ਸਿੱਧੀ ਫਾਟ ਜਾਣਾ, ਫਾਟ ਤੋਂ ਸਿੱਧਾ ਪੱਲੇ ਵਾਲੇ ਪਾਸੇ ਜਾ ਕੇ ਸਿੱਧਾ ਹੀ ਇਹਨੇ ਜਾ ਕੇ ਹਿੱਟ ਕਰਨਾ ਸ਼ਹਿਰ ਨੂੰ। ਔਰ ਉਹ ਬੰਨ ਬੁੰਨ ਇਹਦੇ ਪਾਣੀ ਦੇ ਅੱਗੇ ਨਹੀਂ ਖੜਨੇ ਕੋਈ। ਜਿੰਨਾ ਪਾਣੀ ਪਿੱਛੇ ਖੜਾ ਹੈ, ਇੱਕ ਤਾਂ ਦਰਿਆ ਹੈ ਚਾਲੀ ਫੁੱਟ ਡੂੰਘਾ, ਤਾਂ ਪਾਣੀ ਨਿਵਾਰ ਨੂੰ ਜਾਣਾ, ਤਾਂ ਜੋ ਪਾਣੀ ਥੱਲੇ ਨੂੰ ਆਉਣਾ ਉਹ ਇੰਨੀ ਸਪੀਡ ਨਾਲ ਆਉਣਾ ਕਿ ਪਾਣੀ ਦੀ ਰੋਕ ਨਹੀਂ ਲੱਗ ਸਕਣੀ, ਤਾਂ ਅੱਗੇ ਸਾਰਾ ਨੁਕਸਾਨ ਹੋਏਗਾ।
ਨੁਕਸਾਨ ਹੋਣਾ ਬਿਲਕੁਲ ਜੀ। ਫਿਰੋਜ਼ਪੁਰ ਵਾਲਿਓ, ਜਿਹੜੀ ਕਿ ਚਿੰਤਾ ਦਾ ਵਿਸ਼ਾ ਆ, ਖਤਰੇ ਵਾਲੀ ਗੱਲ ਹੈਗੀ ਆ, ਕਹਿ ਦਈਏ ਖਤਰੇ ਵਾਲੀ ਗੱਲ ਨਹੀਂ, ਕਿਉਂਕਿ ਫਿਰ ਤੁਸੀਂ ਦੇਖ ਲਓ ਇਹ ਉੱਪਰਲੇ ਪਿਛਲੇ ਬੰਨੇ ਪਾਣੀ ਦਾ ਪ੍ਰੈਸ਼ਰ ਜਿਹੜਾ ਉਹ ਬਹੁਤ ਜ਼ਿਆਦਾ, ਜਿਹਦੇ ਕਰਕੇ ਇਧਰਲੇ ਪਾਸਿਓਂ ਬੰਨ ਫਿਸਣਾ ਸ਼ੁਰੂ ਹੋ ਗਿਆ, ਇਧਰਲੇ ਪਾਸਿਓਂ ਸੀਰਾਂ ਪੈਂਦੀਆਂ ਨੇ। ਤੁਸੀਂ ਦੇਖੋ ਪਾਣੀ ਕਿਤੇ ਨਾ ਕਿਤੇ ਰਿਚ ਕੇ ਉਧਰੋਂ ਆ ਰਿਹਾ ਖੁੱਡਾਂ ਦੇ ਤਰੀਕੇ। ਰਾਤ ਨੂੰ ਇਹ ਕੀ ਹੋਊਗਾ? ਦਿਨੇ ਤਾਂ ਲੋਕ ਆਪ ਜਿਹੜੇ ਆ ਇੱਥੇ ਕੰਮ ਕਰ ਰਹੇ ਆ, ਪਰ ਰਾਤ ਨੂੰ ਇੱਥੇ ਕੀ ਹੋਊਗਾ? ਰਾਤ ਨੂੰ ਅਗਰ ਕੋਈ ਖੁੱਡ ਪੈਂਦੀ ਹੈ, ਰਾਤ ਨੂੰ ਇਸ ਨੀਵੇਂ ਥਾਂ ਵੱਲੇ ਪਾਣੀ ਜੇ ਰੁੜ ਜਾਂਦਾ ਹੈ ਤਾਂ ਫਿਰੋਜ਼ਪੁਰ ਤੱਕ ਪਾਣੀ ਪਹੁੰਚਦਿਆਂ ਸਮਾਂ ਨਹੀਂ ਲੱਗਣਾ। ਇਲਾਕੇ ਦੇ ਲੋਕ ਵੀ ਸਾਡੇ ਨਾਲ, ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਆਹ ਕੀ ਮੰਜ਼ਰ ਬਣਿਆ ਪਿਆ ਜੀ? ਇੱਧਰਲੇ ਬੰਨੇ ਹਜ਼ਾਰਾਂ ਏਕੜ 'ਚ ਪਾਣੀ ਖੜਾ। ਪਾਣੀ ਮੈਨੂੰ ਲੱਗਦਾ ਇੱਥੋਂ ਕਿੰਨਾ ਉੱਚਾ ਹੋਊਗਾ? ਚਲੋ ਪਹਿਲਾਂ ਆਪਾਂ ਇੱਥੋਂ ਦੱਸ ਦਈਏ ਪਾਣੀ ਇੱਥੋਂ ਪਾਣੀ ਪਰਲੇ ਬੰਨੇ ਵੀਹ ਪੱਚੀ ਫੁੱਟ ਉੱਚਾ ਹੈ।
ਵੀਹ ਫੁੱਟ ਉੱਚਾ ਹੋਵੇਗਾ ਜੀ, ਵੀਹ ਪੱਚੀ ਫੁੱਟ ਉੱਚਾ ਪਾਣੀ ਹੈ। ਵੀਹ ਫੁੱਟ ਉੱਚਾ ਚਾਹੀਦੀ ਪਾਣੀ, ਜੇ ਉੱਥੋਂ ਕੋਈ ਨੁਕਸਾਨ ਹੁੰਦਾ ਵੀਹ ਪੱਚੀ ਫੁੱਟ ਯਕਦਮ ਹੀ ਪਾਣੀ ਦਾ ਡਲ ਜਿਹੜਾ ਇੱਧਰ ਨੂੰ ਆਉਂਦਾ।
ਚਲੋ ਜੇ ਹੁਣ ਆਪਾਂ ਇੱਥੇ ਜਿੱਥੇ ਖੜੇ ਆ ਇੱਥੋਂ ਹੋਰ ਨਿਮਾਣ ਕਿੰਨੀ ਹੈ?
ਇੱਥੋਂ ਇੱਥੋਂ ਵੀ ਦਸ ਫੁੱਟ ਥੱਲੇ ਦਵਾਨ ਹੈ।
ਇਹਦਾ ਮਤਲਬ ਉੱਥੋਂ ਲੈ ਕੇ ਤੀਹ ਫੁੱਟ ਪਾਣੀ ਉੱਚਾ ਹੈ, ਯਾਨੀ ਉਹ ਥੱਲੇ ਤੋਂ ਤੀਹ ਫੁੱਟ ਪਾਣੀ ਉੱਚਾ ਹੈ।
ਬੰਨ ਤੋਂ ਲੈ ਕੇ ਤੀਹ ਫੁੱਟ ਨੂੰ ਥੱਲੇ ਆ ਬੰਨ ਤੋਂ ਤੀਹ ਫੁੱਟ ਨਹੀਂ, ਹਾਂ ਤੀਹ ਫੁੱਟ ਉੱਚਾ ਹੈ ਜੇ ਇਹਦਾ ਲੈਵਲ ਵੇਣੇ ਦਾ। ਹਾਂ ਤੀਹ ਫੁੱਟ ਦਾ ਫਰਕ ਹੈ ਜੀ, ਤੀਹ ਫੁੱਟ।
ਤੇ ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਲੱਗਿਆ ਨੂੰ?
ਇੱਥੇ ਲੱਗਿਆ ਨੂੰ ਸਾਨੂੰ ਤਾਂ ਅੱਜ ਦਸ ਦਿਨ ਹੋ ਗਏ ਲੱਗਿਆ ਨੂੰ।
ਅੱਛਾ ਜੀ।
ਪਹਿਲੋਂ ਜਿਵੇਂ ਹੌਲੀ ਹੌਲੀ ਕੰਮ ਚੱਲਦਾ ਰਿਹਾ, ਪ੍ਰਸ਼ਾਸਨ ਨਹੀਂ ਆਇਆ, ਆਮ ਲੋਕ ਜਨਤਾ ਹੀ ਆਈ ਏ। ਹੁਣ ਉੱਥੋਂ ਦਾ ਚਾਰ ਕੁ ਦਿਨ ਹੋ ਗਏ ਨੇ, ਉਦੋਂ ਦਾ ਪ੍ਰਸ਼ਾਸਨ ਥੋੜਾ ਬਹੁਤਾ ਜਿੰਨਾ ਕੁ ਢਿੱਲਾ ਜਿਹਾ ਕੰਮ ਹੁੰਦਾ ਪਿਆ, ਜ਼ਿਆਦਾ ਲੰਮਾ ਚੌੜਾ ਨਹੀਂਗਾ, ਤੇ ਨਾਲ ਜਨਤਾ ਵੀ ਲੱਗੀ ਉਹਦੇ ਨਾਲ ਜ਼ੋਰ ਲਾ ਰਹੇ ਆ।
ਆਹ ਜਿਹੜੀ ਸਥਿਤੀ ਹੈ ਇਹ ਇਹ ਕਿਉਂ ਬਣੀ ਹੈ, ਇਹ ਕੀ ਕਾਰਨ ਹੈ?
ਇਹ ਕਾਰਨ ਇਹੋ ਹੀ ਵੀ ਸੇਮ ਦਾ ਉਧਰ ਬਹੁਤ ਜ਼ਿਆਦਾ ਡੂੰਘਾ, ਪਿਛਲੇ ਦਾ ਜਿਹੜਾ ਜਦੋਂ ਬੰਨ ਪਚਾਨਵੇਂ ਟੁੱਟਾ ਨਾ, ਉਧਰ ਵੀਹ ਪੱਚੀ ਫੁੱਟ ਜਿਹੜੀ ਡੂੰਘਾ ਹੈ, ਇੱਧਰ ਵੀ ਡੂੰਘਾ ਹੈ, ਵਿਚਕਾਰ ਬੰਨ ਹੈ।
ਹਾਂਜੀ, ਮੈਂ ਇੱਕ ਵੇਰਵਾ ਹੋਰ ਕੱਢ ਦਿਆਂ।
ਹਾਂਜੀ ਹਾਂਜੀ ਹਾਂਜੀ
ਜਿੱਥੇ ਆਪਾਂ ਖੜੇ ਆ ਇੱਥੋਂ ਤੁਸੀਂ ਕਹਿਣ ਰਹੇ ਹੋ ਪਰਲੇ ਬੰਨੇ ਪਾਣੀ ਵੀਹ ਫੁੱਟ ਉੱਚਾ ਹੈ।
ਹਾਂਜੀ ਵੀਹ ਫੁੱਟ, ਵੀਹ ਤੋਂ ਬਾਈ ਹੋ ਸਕਦਾ, ਪੱਚੀ ਹੋ ਸਕਦਾ।
ਚਲੋ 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 ਪਾਣੀ ਦਾ ਲੈਵਲ ਇੰਨਾ ਉੱਚਾ ਹੈ, ਵੀਹ ਫੁੱਟ ਉੱਚਾ ਹੈ, ਤੇ ਨੀਵਾਂ ਕਿੰਨਾ ਹੈ?
ਹਾਂਜੀ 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 ਹਾਂਜੀ
ਪਰਲੇ ਬੰਨੇ ਨਿਮਾਣ ਕਿੰਨੀ ਹੈ?
ਉਧਰ ਵੀ ਇੰਨੀ ਹੈ।
ਨਿਮਾਣ ਪਰਲੇ ਤੋਂ ਵੀ ਉਨੀ ਹੈ।
ਵੀਹ ਫੁੱਟ।
ਹਾਂ,
ਹਾਂ ਵੀਹ ਫੁੱਟ
ਫਿਰ ਇਹਦਾ
ਇਹ ਪਾਣੀ ਦੇ ਵਿੱਚ ਬੰਨ
ਹਾਂ
ਮਤਲਬ ਇਹਦਾ ਮਤਲਬ ਚਾਲੀ ਫੁੱਟ ਪਾਣੀ, ਜਿਹੜਾ ਪਰਲੇ ਬੰਨੇ ਪਾਣੀ ਦਾ ਲੈਵਲ ਚਾਲੀ ਫੁੱਟ ਆ, ਚਾਲੀ ਫੁੱਟ ਆ, ਇਹ ਤਾਂ ਫਿਰ ਬਹੁਤ।
ਬਿਲਕੁਲ ਜੀ ਬਿਲਕੁਲ। ਹਾਂ ਹਾਂ ਹਾਂਜੀ ਹਾਂਜੀ ਚਾਲੀ ਉਹਦਾ ਕਾਰਨ ਚਾਲੀ ਫੁੱਟ ਦੇ ਇਹ ਵੀ ਪਚਾਨਵੇਂ ਚ ਬੰਨ ਇੱਥੋਂ ਟੁੱਟ ਚੁੱਕਾ ਸੀ, ਉਸ ਵਿੱਚ ਸਿਰਫ ਬੰਨ ਵੱਜਾ ਹੈ ਜਿਹੜਾ ਉਹਦੇ ਨਾਲ ਥਾਂ ਜਿਹੜੀ ਉਹ ਨੀਵੀਂ ਦੀ ਨੀਵੀਂ ਰਹਿ ਗਈ, ਉਹ ਪਾਣੀ ਦਾ ਉਧਰ ਪ੍ਰੈਸ਼ਰ ਬਣਦਾ, ਪਾਣੀ ਜਾਂ ਇੱਧਰ ਆਣ ਕੇ ਸਿਮਦਾ ਬਹੁਤ ਜ਼ਿਆਦਾ, ਤੇ ਉਹੀ ਸਥਿਤੀ ਬਣੀ ਵੀ ਨੁਕਸਾਨ ਵਾਲੀ ਫੇਰ ਵੱਡਾ ਹੋ ਸਕਦਾ ਜੇ ਇਹਨੂੰ ਇਹ ਨਹੀਂ ਦੇਖਭਾਲ ਕਰਦੇ।
ਹਾਂਜੀ, ਪ੍ਰਸ਼ਾਸਨ ਦੇ ਕੋਈ ਅਧਿਕਾਰੀ, ਕੋਈ ਡੀਸੀ, ਕੋਈ ਐਸਡੀਐਮ, ਤਹਿਸੀਲਦਾਰ,
ਨਹੀਂ ਜੀ, ਲੰਮੇ ਚੌੜੇ ਇੱਥੇ ਦਾ ਆ ਜਿਹੜਾ ਪ੍ਰਸ਼ਾਸਨ ਦੂਜਾ ਹੀ ਇਹ ਕੀ ਨਾਂ ਹੈ, ਨਹਿਰੀ ਭਾਗ ਵਾਲੇ ਨੇ, ਦੂਜਾ ਕੋਈ ਨਹੀਂ ਆਇਆ ਅੱਜ ਤੱਕ ਨਾ ਸਾਨੂੰ ਕੋਈ।
ਡਰੇਨ ਵਿਭਾਗ ਵਾਲੇ ਆਏ ਨੇ,
ਨਹੀਂ ਇਹ ਟਾਈਮ ਭਾਗ ਲਿਆਏ ਨੇ, ਉਹ ਲੱਗੇ ਨੇ ਛੋਟੇ, ਉਹ ਵੀ ਛੱਟੇ ਪੱਧਰ ਤੇ ਨੇ, ਝੱਟ ਝੱਟ ਆਉਂਦੇ ਨੇ ਤੇ ਆਣ ਕੇ ਚਲੇ ਜਾਂਦੇ।
ਐਸਡੀਓ ਜਈ ਤੱਕ।
ਜਿੱਥੇ ਮਰਜ਼ੀ ਪਾਣੀ ਛੱਡਣ, ਅਖੀਰ ਪਾਣੀ ਸਾਡੇ ਕੋਲ ਪਹੁੰਚਣਾ, ਇੱਥੇ ਆਉਣਾ ਹੀ ਆਉਣਾ, ਇਹ ਤੋਂ ਅੱਗੇ ਰਸਤਾ ਹੀ ਕੋਈ ਨਹੀਂ ਹੈਗਾ।
ਇੱਥੇ ਪਾਣੀ ਆਉਣਾ ਹੀ ਆਉਣਾ।
ਅਗਰ ਬਾਰਿਸ਼ ਪੈ ਜਾਂਦੀ, ਜੋ ਇਹ ਮਿੱਟੀ ਲਗਾ ਰਹੇ ਹੈ, ਇਹ ਪਾਣੀ ਅਗਰ ਜਿੱਦਾਂ ਅੱਗੇ ਤਿੰਨ ਦਿਨ ਬਾਰਿਸ਼ ਪਈ ਹੈ, ਅਗਰ ਹੋਰ ਤਿੰਨ ਦਿਨ ਬਾਰਿਸ਼ ਪੈ ਗਈ, ਆਹ ਜਿਹੜੇ ਹੁਣ ਢਾਈ ਲੱਗ ਗਈ ਤੇ ਇਹ ਪਾਣੀ ਉੱਦਾਂ ਹੀ ਖੁਰ ਜਾਣਾ।
ਹੂੰ ਆਹ ਬੋਰੀਆਂ ਲੱਗੀਆਂ, ਇਹਨਾਂ ਬੋਰੀਆਂ ਨੂੰ ਕਿਸੇ ਨੇ ਧੱਕਾ ਨਹੀਂ ਮਾਰਿਆ। ਪਰਲੇ ਬੰਨੇ ਜਿਹੜਾ ਹਜ਼ਾਰਾਂ ਏਕੜ 'ਚ ਪਾਣੀ ਖੜਾ, ਉਹ ਪਾਣੀ ਦੇ ਪ੍ਰੈਸ਼ਰ ਨੇ ਧੱਕਾ ਮਾਰਿਆ ਇਹਨੂੰ। ਉਸ ਤੋਂ ਬਾਅਦ ਆਹ ਦੇਖੋ ਇੱਥੇ ਤਰੇੜ ਪੈ ਗਈ ਹੈ, ਯਾਨੀ ਕਿ ਆਹ ਜਿਹੜਾ ਥਾਂ ਹੈ ਇਹ ਵੀ ਫਿਸਣ ਲਈ ਤਿਆਰ ਹੋ ਗਿਆ। ਆਹ ਤਰੇੜ ਧਿਆਨ ਨਾਲ, ਆਹ ਤਰੇੜ ਦਿਖਾਓ, ਆਹ ਸਾਰਾ ਏਰੀਆ ਵੀ ਫਿਸ ਰਿਹਾ ਹੁਣ।
ਇਹ ਸਵੇਰੇ ਛੇ ਵਜੇ ਤੋਂ ਬਾਅਦ ਬਾਅਦ ਹੋਇਆ।
ਇਹ ਇਹਦਾ ਮਤਲਬ ਇਹ ਹੈ ਕਿ ਆਹ ਦਸ ਫੁੱਟ ਪੰਦਰਾਂ ਫੁੱਟ ਜਿਹੜਾ ਏਰੀਆ ਫਿਸਣਾ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਇਸ ਹਾਂਜੀ
ਅੱਗੇ ਚੱਲ ਜੂਗਾ। ਅਗਰ ਇੱਥੋਂ ਡਿੱਗ ਪਿਆ, ਇਸ ਤੋਂ ਅੱਗੇ ਜਾਊਗਾ ਤਾਂ ਅੱਗੇ ਬੰਨ ਕਿੰਨਾ ਰਹਿ ਗਿਆ?
ਬੰਨ ਬਿਲਕੁਲ ਬੰਨ ਦਾ ਜਿਹੜਾ ਜਿਹੜਾ ਚੌੜਾਈ ਉਹ ਘਟਦੀ ਜਾਣੀ,
ਉਹ ਘਟਦੀ ਜਾਣੀ ਹੈ। ਜਦੋਂ ਘਟ ਗਈ, ਪਾਣੀ ਵਿੱਚ ਆ ਗਿਆ, ਐਂਟਰ ਕਰ ਗਿਆ, ਥੱਲੇ ਅਮ, ਬਹਿ ਜਾਣਾ ਤਾਂ ਬੰਨ ਥੱਲੇ ਬਹਿ ਜਾਣਾ ਬਿਲਕੁਲ ਹੀ।
ਇੱਥੇ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ, ਡੀਸੀ ਸਾਹਿਬ ਨੂੰ ਆਪ ਆਉਣਾ ਚਾਹੀਦਾ, ਕਮਿਸ਼ਨਰ ਸਾਹਿਬ ਨੂੰ ਵੀ ਆਉਣਾ ਚਾਹੀਦਾ ਹੈ। ਕਿਉਂ ਇੱਥੇ ਜੇ ਬੰਨ ਟੁੱਟਦਾ ਹੈ ਤੇ ਫਿਰੋਜ਼ਪੁਰ ਨੂੰ ਖਤਰਾ ਹੈ।
ਹੂੰ
ਕਿਉਂ ਪੱਲਾ ਇੱਥੋਂ ਫਾੜ ਥਾਣੀ ਪਾਣੀ ਜਾ ਕੇ ਤੇ ਪੱਲੇ ਕੋਲ ਬੰਨ ਬਹੁਤ ਕਮਜ਼ੋਰ ਹੈ।
ਅੱਛਾ ਬਾਪੂ ਜੀ, ਤੁਸੀਂ ਤਾਂ ਅਠਾਸੀ ਵਾਲਾ ਦੇਖਿਆ ਹੋਣਾ ਪਾਣੀ ਇੱਥੋਂ ਟੁੱਟਾ,
ਹਾਂ,
ਹਾਂਜੀ, ਟੁੱਟਿਆ ਹੋਇਆ ਇੱਥੇ ਆ।
ਤੇ ਇਹ ਜੇ ਹੁਣ ਇੱਥੋਂ ਖਤਰਾ ਬਣਦਾ ਤਾਂ ਕੀ ਬਣੇਗਾ?
ਇਹ ਜੀ ਆਪਣਾ ਤੇਈ ਚ ਬੰਨ ਉੱਤੋਂ ਨਾ ਹਜ਼ਾਰਾ ਸਿੰਘ ਵਾਲਾ ਵੱਜਦਾ, ਉਹ ਤੇਈ ਦਾ ਟੁੱਟਿਆ, ਤਿੰਨੀ ਥਾਂ ਪਾੜ ਪਏ ਨੇ ਦੋ ਦੋ ਕਿੱਲਿਆਂ ਦੇ ਮੁੱਠਿਆਂ ਵਾਲੇ ਕੋਲੋਂ ਉਹ ਹਜ਼ਾਰੇ ਵਾਲਾ ਬੰਨ ਵੱਜਦਾ।
ਹਾਂਜੀ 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 ਮੁੱਠਿਆਂ ਵਾਲੇ ਕੋਲ ਜਿਹੜਾ ਟੁੱਟਾ ਹੈ। ਹਾਂਜੀ, ਅੱਛਾ ਜੀ।
ਉਹ ਕਿਸੇ ਨੇ ਨਹੀਂ ਬੱਧਾ, ਅਸੀਂ ਮਿੰਨਤਾਂ ਕਰਕੇ ਆਏ, ਆਪਦੇ ਬੰਦੇ ਸਾਡੇ ਲੱਗੇ ਰਹੇ ਨੇ।
ਨਹੀਂ, ਉਸ ਬੰਨ ਦਾ ਤੁਹਾਨੂੰ ਕੋਈ ਫਾਇਦਾ?
ਉਹ ਬੰਨ ਇੱਥੇ ਸੱਟ ਵੱਜਦੀ ਆਣ ਕੇ ਸਾਰੇ, ਉਹ ਬੰਨ ਇੱਥੇ ਸੱਟ ਵੱਜਦੀ ਆ, ਖੁੱਲ੍ਹਾ ਹੋ ਗਿਆ ਸਾਰਾ ਦਰਿਆ ਹਰੀਕੇ ਨੂੰ ਲੈ ਕੇ ਦਰਿਆ ਸਾਡੇ ਇੱਥੇ ਆਣ ਕੇ ਵੱਜਦਾ ਪਿਆ।
ਖੁੱਲਾ ਹੋ ਗਿਆ ਨਾ ਮੂੰਹ ਉੱਥੋਂ ਸਿੱਧਾ ਇੱਧਰ ਆ ਗਿਆ ਸਿੱਧਾ ਹੀ।
ਬਿਲਕੁਲ ਜੀ, ਮੈਂ ਇੱਥੇ ਯਾਦ ਕਰਾ ਦਿਆਂ ਤੁਹਾਨੂੰ, ਪਿਛਲੇ ਦਿਨੀ ਮੈਂ ਇੱਕ ਖਬਰ ਲਾਈ ਸੀ ਜਿੱਥੇ ਮੈਂ ਕਿਹਾ ਸੀ ਕਿ ਮੈਂ ਪਹਾੜੀ ਤੇ ਖੜਾ। ਇਹ ਬਜ਼ੁਰਗ ਉਸੇ ਬੰਨ ਦੀ ਗੱਲ ਕਰਦੇ ਆ। ਉਸ ਬੰਨ ਦੇ ਵਿੱਚ ਦੋ ਦੋ ਕਿੱਲੇ ਚੌੜਾ ਤੇ ਪੰਜਾਹ ਪੰਜਾਹ ਫੁੱਟ ਡੂੰਘੇ ਤਿੰਨ ਪਾੜ ਪੈ ਗਏ ਨੇ। ਉਹ ਜਿਹੜਾ ਬੰਨ ਆ ਉਹ ਇਸ ਬੰਨ ਨੂੰ ਰੋਕਦਾ ਸੀਗਾ ਪਾਣੀ ਨੂੰ ਸਿੱਧੀ ਟੱਕਰ ਲੱਗਣ ਤੋਂ, ਤੇ ਬਾਪੂ ਉਹ ਬੰਨ ਟੁੱਟ ਗਿਆ ਤੇ ਹੁਣ ਉਹ ਪਾਣੀ ਫਿਰ ਸਿੱਧਾ ਇੱਥੇ ਵੱਜਦਾ।
ਸਾਰਾ ਸਿੱਧਾ ਹਰੀਕੇ ਨੂੰ ਲੈ ਕੇ ਸਿੱਧਾ ਆਉਂਦਾ ਪਿਆ।
ਅੱਛਾ ਜੀ।
ਕੋਈ ਇਹਦੇ ਬੰਨ ਨਹੀਂ, ਕੁਛ ਨਹੀਂ, ਕੋੜਾ ਨਹੀਂ। ਇਹ ਬੰਨ ਦੇ ਨਾਲ ਨਾਲ ਜਿੱਥੋਂ ਚੱਲਦਾ ਹੇਠ ਤੋਂ ਇੱਥੇ ਪਾਣੀ ਆਣ ਕੇ ਵੱਜਦਾ।
ਬਾਪੂ ਰੁੱਖ ਵਗੈਰਾ ਵੀ ਨਹੀਂ ਲੱਗੇ ਬੰਨ ਦੇ ਦੋ ਪਾਸੇ, ਕੋਈ ਰੁੱਖ ਨਹੀਂ ਹੈਗਾ, ਇਹ ਕਰਦੇ ਕੁਛ ਨਹੀਂ ਮਹਿਕਮੇ ਵਾਲੇ?
ਰੁੱਖ ਜੀ ਫਿਰ
ਰੁੱਖ ਜਿੰਨਾ ਰਾਖੀ ਕਰਨੀ ਉਹਨਾਂ ਹੀ ਵੱਢ ਦਿੱਤੇ ਨੇ।
ਰੁੱਖ ਕੋ ਨਹੀਂ ਗਏ ਇੱਥੇ ਜੀ।
ਰੁੱਖ ਨਹੀਂ ਹੈਗੇ।
ਖੇਤਰ ਮਾਰ ਜਦੋਂ ਵਾੜ ਖਾਂਦੀ ਆ,
ਹਾਂ ਨਹੀਂ।
ਕਿਵੇਂ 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 ਜੀ,
ਜਿੰਨਾ ਜਿੰਨਾ ਸੰਭਾਲ ਕਰਨੀ ਉਹ ਹੀ ਵੱਢ ਕੇ ਲੈ ਜਾਂਦੇ ਨੇ।
ਕਿਵੇਂ ਕਿਵੇਂ?
ਵੱਢ ਜਿਹੜੇ ਲੱਗਦੇ ਨਿੱਕੇ ਨਿੱਕੇ ਵੱਢ ਕੇ ਬਾਲਣ ਲੈ ਜਾਂਦੇ ਨੇ ਆ ਪਿਛਲੇ ਬਾਹਰਲੇ ਪ- ਪਿੰਡ ਵਾਲੇ ਲੋਕ ਆਹ ਵੱਢ ਕੇ ਲੈ ਜਾਂਦੇ, ਛੋਟੇ ਛੋਟੇ ਵੱਡਾ ਹੋਣ ਦਿੰਦੇ ਹੀ ਨਹੀਂ।
ਅੱਛਾ, ਆਪ ਹੀ ਵੱਢ ਕੇ ਲੈ ਜਾਂਦੇ ਲੋਕ। ਯਾਨੀ ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਵੀ ਵੱਡੀ ਨਲਾਇਕੀ ਆ, ਕਿਉਂਕਿ ਮੁਸੀਬਤ ਸਾਨੂੰ ਸਾਰਿਆਂ ਨੂੰ ਆ। ਜੇ ਇੱਥੇ ਕੋਈ ਰੁੱਖ ਲਾਉਂਦਾ ਆ, ਕੋਈ ਮਹਿਕਮੇ ਵਾਲਾ ਕਿਤੇ ਭੁੱਲੇ ਚੁੱਕੇ ਰੁੱਖ ਲਾ ਵੀ ਦਿੰਦਾ, ਤੇ ਉਹਨਾਂ ਦੀ ਹਿਫਾਜ਼ਤ ਕਰਨੀ ਸਾਡਾ ਫਰਜ਼ ਆ। ਡੰਗਰਾਂ ਤੋਂ ਵੀ ਬਚਾਓ ਤੇ ਉਹਨਾਂ ਨੂੰ ਸਗੋਂ ਸਾਂਭੋ ਤਾਂ ਕਿ ਆਉਣ ਇਹੋ ਜਿਹੀਆਂ ਮੁਸੀਬਤਾਂ ਦੇ ਵਿੱਚ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਨਾ ਕਰਨਾ ਪਏ। ਆਹ ਦੇਖੋ ਤੁਸੀਂ ਪਰਲੇ ਪਾਸੇ, ਜਿਵੇਂ ਮੈਂ ਪਿਛਲੇ ਕਿੰਨੇ ਚਿਰ ਦਾ ਰੌਲਾ ਪਾ ਰਿਹਾ ਕਿ ਪਰਲੇ ਪਾਸੇ ਹਜ਼ਾਰਾਂ ਏਕੜ ਦੇ ਵਿੱਚ ਸਤਲੁਜ ਦਰਿਆ ਛੂਕਾ ਮਾਰਦਾ ਪਿਆ, ਤਾਂ ਇਧਰਲੇ ਪਾਸੇ ਸੇਮ ਆ ਕੇ ਆ ਬੋਰੀਆਂ ਜਿਹੜੀ ਇੱਧਰ ਪਿੰਡਾਂ ਵਾਲਿਆਂ ਨੇ ਜਾਂ ਪ੍ਰਸ਼ਾਸਨ ਨੇ ਜਿਹੜੀ ਇੱਧਰ ਧਿਰ ਲਾਈ ਸੀ, ਉਹ ਧਿਰ ਜਿਹੜੀ ਡਿੱਗ ਗਈ ਆ। ਇਹਦੇ ਵਿੱਚ ਕਿੱਡੀ ਵੱਡੀ ਪਾੜ ਪੈ ਗਈ ਆ, ਦੂਰ ਤੱਕ ਦੇਖ ਲਓ ਤੁਸੀਂ ਕਿੱਡਾ ਵੱਡਾ ਪਾੜ ਪੈ ਗਿਆ। ਤੇ ਜਿੱਥੇ ਮੈਂ ਖੜਾ, ਮੇਰੇ ਸੱਜੇ ਖੱਬੇ ਪਾਸੇ ਵੀ ਮੇਰੇ ਪਾੜ ਪੈ ਗਿਆ, ਇਧਰਲੇ ਪਾਸੇ, ਯਾਨੀ ਜਿਹੜੀ ਥਾਂ ਤੇ ਮੈਂ ਖੜਾ ਇਹ ਸਾਰੀ ਡਿੱਗਣ ਵਾਲੀ ਆ। ਇਸ ਪਾਸੇ ਆਹ ਥਾਂ ਜਿਹੜੀ ਆ ਉਹ ਸਾਰੀ ਦੀ ਸਾਰੀ ਇੱਧਰ ਡਿੱਗਣ ਵਾਲੀ ਆ, ਤਾਂ ਕਿ ਸਮਾਂ ਰਹਿੰਦਾ ਜੇ ਪਿਛਲੇ ਪਾਸੇ ਕੋਈ ਗੱਟੇ ਲੱਗ ਜਾਣ, ਪਿਛਲੇ ਪਾਸੇ ਨੋਚਾਂ ਵੱਜ ਜਾਣ ਤੇ ਪਿਛਲੇ ਪਾਸੇ ਪੱਥਰ ਦੇ ਜਿਹੜੇ ਹੈਗੇ ਆ ਉਹ ਬੰਨ ਬਣਾਏ ਜਾਣ, ਤਾਂ ਕਿ ਇਹ ਜਿਹੜਾ ਬੰਨ ਆ ਜਿੱਥੇ ਤਿੰਨ ਵਾਰਾਂ ਨੱਬੇ ਦੇ ਵਿੱਚ, ਠੀਕ ਹੈ, ਉਸ ਤੋਂ ਬਾਅਦ ਪਚਾਨਵੇਂ ਦੇ ਵਿੱਚ ਤੇ ਇੱਕ ਵਾਰ ਹੋਰ ਜਿਹੜਾ ਹੈਗਾ ਇਸ ਜਗ੍ਹਾ ਤੋਂ ਬੰਨ ਟੁੱਟ ਚੁੱਕਾ ਤੇ ਖਤਰਾ ਬਰਕਰਾਰ ਆ। ਪਿੱਛੇ ਪਾਣੀ ਦਾ ਪ੍ਰੈਸ਼ਰ ਦਬਾਅ ਪੂਰਾ। ਅਜੇ ਹਰੀਕੇ ਹੈਡ ਤੋਂ ਦੋ ਲੱਖ ਸੱਠ ਹਜ਼ਾਰ ਦੇ ਕਰੀਬ ਪਾਣੀ ਇੱਧਰ ਨੂੰ ਆ ਰਿਹਾ, ਯਾਨੀ ਕਿ ਪਾਣੀ ਵੀ ਘੱਟ ਨਹੀਂ ਰਿਹਾ, ਪਰ ਨੁਕਸਾਨ ਅੱਗੇ ਜਿਹੜਾ ਹੈਗਾ ਉਹ ਜ਼ਿਆਦਾ ਹੋ ਰਿਹਾ।
ਤੀਹ ਤੋਂ ਬੱਤੀ ਕਿੱਲੇ ਥਾਂ ਹੈਗਾ ਇੱਧਰ ਦਰਿਆ ਏਰੀਏ 'ਚ, ਅਤੇ ਪੰਜ ਤੋਂ ਛੇ ਕਿੱਲੇ ਪੱਠੇ ਸੀਗੇ, ਉਹ ਵੀ ਖਰਾਬ ਹੋ ਗਏ। ਬਾਕੀ ਝੋਨਾ ਸੀਗਾ, ਤੇ ਇਸ ਟਾਈਮ ਤਾਂ ਕੁਛ ਨਹੀਂ ਸਾਡੇ ਕੋਲ ਰਹਿ ਗਿਆ ਜੀ।
ਨਹੀਂ, ਜਿਹੜੇ ਪੱਠੇ ਆ, ਪਸ਼ੂ ਰੱਖੇ ਤੁਸੀਂ,
ਹਾਂਜੀ, ਸੌ ਤੋਂ ਡੇਢ ਸੌ ਡੰਗਰ ਸਾਡੇ ਕੋਲ ਹੈਗਾ ਇਸ ਟਾਈਮ।
ਤੇ ਉਹਨਾਂ ਨੂੰ ਕਿੱਥੋਂ ਦਾਣਾ ਪਾਣੀ ਆਉਂਦਾ?
ਜੋ ਤੂੜੀ ਹੈਗੀ ਹੈ ਉਹ ਅਸੀਂ ਸੁੱਕੇ ਬਣੇ ਰੱਖੀ ਏ, ਉਹ ਥੋੜ੍ਹੀ ਥੋੜ੍ਹੀ ਪਾਈ ਜਾਂਦੇ ਹਾਂ, ਬਸ ਉਸੇ ਨਾਲ ਟਾਈਮ ਪਾਸ ਕਰੀ ਜਾਂਦੇ ਹਾਂ।
ਤੇ ਤੁਹਾਨੂੰ ਹੁਣ ਚਾਹੀਦਾ ਕੀ ਇਸ ਮੌਕੇ ਤੇ ਕੀ ਚੀਜ਼?
ਤੇ ਹਾਂ, ਸਾਨੂੰ ਜੇ ਚਾਰ ਮਿਲ ਜੇ ਜਾਂ ਫੀਡ ਮਿਲ ਸਕੇ, ਹੋਰ ਆਪਾਂ ਨੂੰ ਰਾਸ਼ਨ ਖਾਣ ਨੂੰ ਨਹੀਂ ਚਾਹੀਦਾ ਆਪਾਂ ਨੂੰ ਕੁਛ ਵੀ। ਉਹ ਤਾਂ ਆਪਾਂ ਨੂੰ ਆਪੇ ਮਾਲਕ ਕਿਸੇ ਬੰਨੋਂ ਕਰੂਗਾ ਤਾਂ ਹੋ ਜਾਊਗਾ ਮਸਲਾ।
ਆਹ ਦੇਖੋ ਤੁਸੀਂ, ਇਹ ਬੰਨ ਜਿਹੜਾ ਕਰੀਬ ਮੈਨੂੰ ਲੱਗਦਾ ਚਾਲੀ ਫੁੱਟ ਚੌੜਾ ਹੋਣਾ, ਜਿੱਥੇ ਕੈਮਰਾਮੈਨ ਖੜਾ, ਮੈਂ ਬੰਨ ਦੇ ਉੱਪਰ ਆ। ਇਹ ਪਾਣੀ ਦੇ ਜਿਹੜਾ ਰਿਸ ਰਿਹਾ ਹੈ ਪਰਲੇ ਪਾਸਿਓਂ ਦਰਿਆ ਦਾ ਪਾਣੀ ਥੱਲਿਓਂ ਬੰਨ ਦੇ ਥੱਲਿਓਂ ਜਿਹੜਾ ਹੈਗਾ ਰਿਸ ਕੇ ਆ ਰਿਹਾ। ਠੀਕ ਹੈ, ਇਹਨੂੰ ਤੁਸੀਂ ਸੇਮ ਕਹਿ ਲਓ ਜਾਂ ਇਹਨੂੰ ਕੁਝ ਹੋਰ ਚੀਜ਼ ਕਹਿ ਲਓ, ਪਰ ਕਿਤੇ ਨਾ ਕਿਤੇ ਪਾਣੀ ਤਾਂ ਦਰਿਆ ਦਾ ਹੀ ਆ ਰਿਹਾ। ਤਾਂ ਖਤਰਾ ਜਿਹੜਾ ਉਹ ਵੱਧ ਸਕਦਾ, ਕਿਉਂਕਿ ਪਰਲੇ ਬੰਨੇ ਪ੍ਰੈਸ਼ਰ, ਜਿਵੇਂ ਪਹਿਲਾਂ ਵੀ ਦੱਸਿਆ ਕਿ ਪਾਣੀ ਹਜ਼ਾਰਾਂ ਏਕੜ ਗਿਣਤੀ ਦੇ ਹਜ਼ਾਰਾਂ ਏਕੜ ਕਿੱਲਿਆਂ ਦੇ ਵਿੱਚ ਖੜਾ ਹੈ। ਤੇ ਦੇਖੋ ਤੁਸੀਂ ਮੈਂ ਕਿੰਨੀ ਉੱਚੀ ਥਾਂ ਤੇ ਖੜਾ, ਤੇ ਇਹ ਕਰੀਬ ਜਿੱਥੇ ਪਾਣੀ ਥੱਲੇ ਇੱਧਰ ਨੀਵੀਂ ਧਰਤੀ ਹੈ ਜਿੱਧਰ, ਉਹ ਚਾਲੀ ਫੁੱਟ ਥਾਂ ਡੂੰਘਾ ਹੋਊਗਾ ਜਿੱਥੇ ਮੈਂ ਖੜਾ ਉੱਥੋਂ। ਤੇ ਪਰਲੇ ਬੰਨੇ ਜਿਹੜਾ ਪਾਣੀ ਹੈ ਉਹ ਇੱਧਰਲੇ ਪਾਸੇ ਵਾਲੀ ਧਰਤੀ ਤੋਂ ਕਰੀਬ ਪੱਚੀ ਤੋਂ ਸਤਾਈ ਫੁੱਟ ਉੱਚਾ ਹੈ। ਤੇ ਜੇ ਇੱਥੋਂ ਕੋਈ ਨੁਕਸਾਨ ਹੁੰਦਾ ਹੈ ਤਾਂ ਕਿੰਨੇ ਪ੍ਰੈਸ਼ਰ ਨਾਲ ਪਾਣੀ ਥੱਲੇ ਡਿੱਗੇਗਾ, ਤਾਂ ਫਿਰੋਜ਼ਪੁਰ ਤੱਕ ਜਾਂਦਿਆਂ ਜਿਹੜਾ ਉਹ ਸਮਾਂ ਨਹੀਂ ਲੱਗਣਾ। ਇਸ ਕਰਕੇ ਸਮਾਂ ਰਹਿੰਦਿਆਂ ਇਸ ਥਾਂ ਨੂੰ ਜਿਹੜਾ ਪਿਛਲੇ ਪਾਸਿਓਂ ਪੱਕਾ ਕੀਤਾ ਜਾਣਾ ਚਾਹੀਦਾ, ਤਾਂ ਕਿ ਫਿਰੋਜ਼ਪੁਰ ਦੇ ਵਿੱਚ ਸ਼ਹਿਰੀ ਏਰੀਏ ਦੇ ਵਿੱਚ ਪਾਣੀ ਜਿਹੜਾ ਉਹ ਤੋਂ ਵੀ ਬਚਾਅ ਹੋ ਸਕੇ। ਜਿਹੜੇ ਸਾਹਮਣੇ ਲੋਕ ਰਹਿੰਦੇ ਇਹਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਣਗੀਆਂ। ਇਹ ਪਿੰਡਾਂ ਨੂੰ ਸਿੱਧੀ ਟੱਕਰ, ਇੱਥੇ ਚਮੜੇ ਪਿੰਡ ਹੈ, ਇਹਦੇ ਇਸ ਪਿੰਡ ਨੂੰ ਸਿੱਧੀ ਟੱਕਰ ਵੱਜਦੀ ਹੈ। ਤਾਂ ਪਿੱਛੇ ਜਦੋਂ ਇਹ ਪਾਣੀ ਥੱਲੇ ਰਹਿ ਜੇ ਤਾਂ ਹੁਣ ਵੀ ਸਾਡੀ ਬੇਨਤੀ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਅਸੀਂ ਇਹ ਬੇਨਤੀਆਂ ਕਰਦੇ ਆ ਰਹੇ ਹਾਂ। ਮੁੱਠਿਆਂ ਵਾਲੇ ਦਾ ਬੰਨ ਦਿਖਾਇਆ ਸੀ ਮੈਂ ਇਸੇ ਤਰੀਕੇ ਨਾਲ ਜਦੋਂ ਮੈਂ ਕਿਹਾ ਸੀ ਕਿ ਮੈਂ ਪਹਾੜ ਤੇ ਖੜਾ। ਹੁਣ ਵੀ ਇੱਥੋਂ ਦੇ ਲੋਕਾਂ ਨੇ ਇਹੀ ਗੱਲ ਕਹੀ ਹੈ ਕਿ ਉਹ ਜਿਹੜਾ ਬੰਨ ਮੁੱਠਿਆਂ ਵਾਲੇ ਦਾ ਟੁੱਟਾ ਆ, ਉਹਦੇ ਕਰਕੇ ਸਿੱਧੀ ਟੱਕਰ ਇਸ ਥਾਂ ਨੂੰ ਪੈ ਰਹੀ ਹੈ। ਤੇ ਇੱਥੋਂ ਤੇ ਛਿਆਸੀ ਦੇ ਵਿੱਚ, ਬਾਨਵੇਂ, ਪਚਾਨਵੇਂ ਦੇ ਵਿੱਚ, ਯਾਨੀ ਕਿ ਤਿੰਨ ਵਾਰ ਬੰਨ ਜਿਹੜਾ ਇੱਥੋਂ ਹੀ ਟੁੱਟ ਚੁੱਕਾ। ਤੇ ਹੁਣ ਫਿਰ ਹਾਲਾਤ ਉਹੀ ਬਣ ਗਏ ਆ, ਤਰੇੜਾਂ ਜਿਹੜੀਆਂ ਵੱਡੀਆਂ ਵੱਡੀਆਂ ਉਸ ਪਾਸੇ ਜਿੱਧਰ ਜੇਸੀਬੀ ਲੱਗੀ ਉਸ ਪਾਸੇ ਪੈ ਗਈਆਂ ਨੇ। ਦੇਖਣਾ ਹੋਊਗਾ ਪ੍ਰਸ਼ਾਸਨ ਹੁਣ ਇੱਥੇ ਹੋਰ ਕੀ ਕੀ ਜਿਹੜਾ ਮੁਸ਼ਤੈਦੀ ਦਿਖਾਉਂਦਾ। ਤੁਸੀਂ ਡਰੇਨ ਵਿਭਾਗ ਤੋਂ, ਆਹ ਸਥਿਤੀ ਵੈਸੇ ਇੱਥੇ ਖਤਰਨਾਕ ਹੈਗੀ ਹੈ ਕਿ ਨਹੀਂ ਤੁਹਾਡੇ ਸਾਹਮਣੇ?
ਹਾਂ, ਬਾਰਿਸ਼ ਦਾ ਡਿਪੈਂਡ ਡਰੇਨ ਵਿਭਾਗ ਤੋਂ ਹੀ। ਇਹ ਜ਼ਿਆਦਾ ਲੀਕੇਜ ਹੁੰਦੀ ਫਿਰ ਤਾਂ ਖਤਰਨਾਕ ਹੈ, ਬਾਕੀ ਸੀਪੇਜ ਆ ਜੀ, ਇਹ ਲੀਕੇਜ ਨਹੀਂ ਹੈ।
ਅੱਛਾ, ਹਾਂ,
ਸੀਪੇਜ ਪਾਣੀ ਸਾਫ਼ ਆ ਰਿਹਾ, ਜੇ ਮਿੱਟੀ ਵਾਲਾ ਆਉਂਦਾ ਫਿਰ ਖਤਰਾ ਹੈ।
ਇਹੋ ਜਿਹੀ ਸਥਿਤੀ 'ਚ ਫਿਰ ਕੀ ਕਰਦੇ ਹੁੰਦੇ ਹੋ?
ਇਹ ਮਿੱਟੀ ਡਿੱਗਣ ਤੋਂ ਰੋਕ ਰਹੇ ਆ ਜੀ, ਮਗਰ ਸਪੋਰਟ ਦੇ ਕੇ ਮਿੱਟੀ ਨੂੰ।
ਅੱਛਾ ਜੀ, ਨਹੀਂ ਪਾਣੀ ਇੱਧਰਲੇ ਬੰਨੇ ਪ੍ਰੈਸ਼ਰ ਜ਼ਿਆਦਾ ਹੈ, ਇੱਧਰ ਬੰਨੇ ਜੇ ਲੀਕ ਹੁੰਦਾ ਤੇ ਰਾਤ ਦੇ ਸਮੇਂ ਕਿਤੇ ਖੁੱਡ ਪੈ ਗਿਆ, ਜੇ ਜ਼ਿਆਦਾ ਹੋ ਗਿਆ ਫਿਰ?
ਹਾਂਜੀ ਹਾਂਜੀ। ਨਹੀਂ, ਰਾਤ ਨੂੰ ਵੀ ਬੰਦੇ ਤਕਰੀਬਨ ਹੁੰਦੇ ਹੀ ਆ ਸਾਡੇ, ਬਾਰਾਂ ਇੱਕ ਵਜੇ ਤੱਕ ਇੱਥੇ ਹੀ ਕੰਮ ਕਰਦੇ ਆ, ਦੋ ਸ਼ਿਫਟਾਂ 'ਚ ਲੱਗਦੇ ਆ।
ਅੱਛਾ ਜੀ, ਤੇ ਸਮਾਂ ਰਹਿੰਦਿਆਂ ਪਿਛਲੇ ਬੰਨੇ ਕਿਉਂ ਨਹੀਂ ਕੀਤਾ ਜਾਂਦਾ? ਪਿਛਲੇ ਬੰਨੇ ਕੋਈ ਪੱਥਰਾਂ ਦੇ ਸਪੋਰਟਾਂ ਲਾਈਆਂ ਜਾਣ ਵੀ ਬੰਨ, ਕਿਉਂਕਿ ਇੱਥੋਂ ਤਿੰਨ ਵਾਰਾ ਟੁੱਟ ਚੁੱਕਾ ਅਠਾਸੀ, ਨੱਬੇ, ਬਾਨਵੇਂ, ਪਚਾਨਵੇਂ ਦੇ ਵਿੱਚ ਏਰੀਏ ਦੇ ਵਿੱਚ, ਤੇ ਪਿਛੇ ਸਮਾਂ ਰਹਿੰਦਿਆਂ ਕਿਉਂ ਨਹੀਂ ਕਰਦਾ ਪ੍ਰਸ਼ਾਸਨ?
ਇਹ ਮਿੱਟੀ ਪਾਈ ਸੀਗੀ ਇਹਦੇ 'ਚ, ਪਰ ਇਹ ਅਸਲ 'ਚ ਲੀਕੇਜ ਥੱਲੋਂ ਅਜੇ ਇੱਕ ਕਿੱਲਾ ਦੂਰ ਜਾ ਕੇ ਇੰਨੀ ਹੈ, ਨਸਲ ਨੀਵੇਂ ਹੈ।
ਹੂੰ, ਅੱਛਾ ਜੀ,
ਰੇਤਾ ਦੇ ਥੱਲੋਂ ਦੀ ਪਾਣੀ ਆਉਂਦੇ, ਤਾਂ ਕਿੱਲਾ ਅੱਗੇ ਜਾ ਕੇ ਦੇਖ ਲਓ, ਉੱਥੇ ਵੀ ਸੀਪੇਜ ਹੈ ਜੀ।
ਫੇਰ ਤਾਂ ਤੁਸੀਂ ਹੁਣ ਮੰਨ ਹੀ ਗਏ ਕਿ ਪਰਲੇ ਬੰਨੇ ਵੀ ਅੱਧੂ ਵੀ ਜ਼ਿਆਦਾ ਨੀਵਾਂ ਹੈ ਤੇ ਥੱਲੇ ਉਹ ਜਿਹੜੀ ਰੇਤਾ ਹੈ।
ਇੱਕ ਕਿੱਲਾ ਇੱਕ ਕਿੱਲਾ ਦੂਰ ਜਾ ਕੇ ਕੁਛ ਏਰੀਆ ਨੀਵਾਂ ਹੈਗਾ, ਡਿਪਰੈਸ਼ਨ 'ਚ ਆ, ਉਹ ਥੱਲੇ ਲੀਕੇਜ ਉਹਦੇ ਰਾਹੀਂ ਆਉਂਦੀ ਆ ਸੀਪੇਜ
ਹਾਂ ਹਾਂ ਜੀ, ਉੱਥੋਂ ਤੱਕ, ਉੱਥੋਂ ਲੈ ਕੇ ਇੱਥੋਂ ਤੱਕ ਜਿਹੜੀ ਲੀਕੇਜ ਉਹ ਆਉਂਦੀ ਹੈ, ਸੀਪੇਜ ਆਉਂਦੀ ਹੈ, ਤਾਂ ਉਹ ਉਹਦਾ ਹੱਲ ਕੀ ਹੈ?
ਸੀਪੇਜ ਸੀਪੇਜ
ਯਾਨੀ ਪੱਕੇ ਤੌਰ ਤੇ ਹੱਲ ਕੀ ਹੁੰਦਾ?
ਪੱਕੇ ਤੌਰ ਤੇ ਤਾਂ ਇਹੀ ਹੱਲ ਹੈ ਜੀ, ਜ਼ਮੀਨ ਮਾਲਕ ਉਧਰਲੇ ਵੀ ਜ਼ਮੀਨ ਉੱਚੀ ਕਰਨ ਤੇ ਵੀ ਕਰਨੀ, ਫੇਰ ਹੀ ਰੁਕਣਾ।
ਇਹ ਜ਼ਮੀਨਾਂ ਤੇ ਇਹ ਤਾਂ ਇਹ ਤਾਂ ਉੱਨੀ ਸੌ ਅਠਾਸੀ ਤਾਂ ਤੁਸੀਂ ਇਹ ਤਾਂ ਤੁਸੀਂ ਹਾਸੇ ਵਾਲੀ ਗੱਲ ਕੀਤੀ ਹੈ, ਜ਼ਮੀਨਦਾਰਾਂ ਤੇ ਸੁੱਟ ਦਿੱਤਾ, ਤੁਸੀਂ ਪ੍ਰਸ਼ਾਸਨ ਕੀ ਕਰਦਾ? ਤਿੰਨ ਵੇਰਾ, ਹਾਂ
ਪ੍ਰਸ਼ਾਸਨ ਤਾਂ ਜੀ ਆਪਣਾ ਮਿੱਟੀ ਹੁਣ ਬੁਲਾ ਰਹੇ ਆ ਜੀ। ਹੁਣ ਐਨਐਸਐਲ ਹੀ ਨੀਵੇਂ, ਐਨਐਸਐਲ ਉੱਚੇ ਹੋਣਗੇ ਫੇਰ ਹੀ ਨੇ।
ਨਹੀਂ ਫਿਰ ਤੁਸੀਂ ਘਰ ਨੂੰ ਜਾਓ,
ਬਾਕੀ ਜੇ ਹੈਗਾ ਤਾਂ ਮਿੱਟੀ ਪਾ ਰਹੇ ਆ ਜੀ, ਤੇ ਇਸ ਪਾਸੇ ਹੋਰ ਅੱਗੇ ਗੱਲ ਕੀਤੀ ਹੋਈ ਆ ਅਫਸਰਾਂ ਨਾਲ।
ਅੱਛਾ।
ਜੇ ਪੜਲਿੰਗ ਹੋ ਜੇ ਅੱਗੇ।
ਹਾਂ, ਨਹੀਂ ਇਹ ਤਾਂ ਤੁਸੀਂ ਚਾਹੁੰਦੇ ਹੋ ਕਿ ਕਿਸਾਨ ਮਿੱਟੀ ਪਾ ਕੇ ਉੱਚੀ ਕਰੇ। ਇੰਨੇ ਡੂੰਘ ਜਿਹੜੇ ਆ, ਕੁਦਰਤੀ ਕੁਦਰਤੀ ਟੋਆ ਪਿਆ ਸੀ ਉੱਨੀ ਸੌ ਅਠਾਸੀ ਜਦੋਂ ਪਾੜ ਪਿਆ, ਇਹਨੂੰ ਕਿਸਾਨ ਕਿਵੇਂ ਭਰਨ? ਸਰਕਾਰਾਂ ਕਾਹਦੇ ਵਾਸਤੇ ਹੁੰਦੀਆਂ, ਡਿਪਾਰਟਮੈਂਟ ਤੁਸੀਂ ਕਾਹਦੇ ਵਾਸਤੇ ਹੋ?
ਮਹਿਕਮੇ ਨੇ ਤਾਂ ਬੰਨ ਤੇ ਕੰਮ ਕਰਨਾ ਜੀ, ਅਗਲੇ ਬੰਨ ਪਾਸੇ ਪੜਲਿੰਗ ਕਰਾਂਗੇ ਜੀ।
ਤੇ ਬੰਨ ਟੁੱਟਦਾ ਰਿਹਾ।
ਜੇ ਪੜਲਿੰਗ ਕਰਾਂਗੇ ਨਾ ਤਾਂ ਅਗਲੇ ਪਾਸੇ ਪਾਣੀ ਘਟੇ ਤੋਂ ਹੋਣੀ ਹੈ ਜੀ। ਇੰਨੇ
ਪਹਿਲਾਂ ਕਿਉਂ ਨਹੀਂ ਕਰਦੇ? ਇਹ ਤਾਂ ਪਾਣੀ ਘਟੇ ਤੋਂ ਹੁਣ ਆ ਗਏ, ਬੂਹੇ ਜੰਨ ਵਿੰਨੋ ਕੁੜੀ ਦੇ ਕੰਨ ਆ ਗਏ, ਪਹਿਲਾਂ ਕਿਉਂ ਨਹੀਂ ਕਰਦੇ?
ਪਹਿਲਾਂ ਮਿੱਟੀ ਪਾਈ ਸੀਗੀ ਇਹਦੇ ਤੇ।
ਕਿਉਂ ਜੀ ਪਾਈ ਸੀ ਮਿੱਟੀ?
ਕਦੋਂ ਪਾਈ ਦੱਸੋ, ਕਦੋਂ ਪਾਈ ਸੀ ਦੱਸੋ? ਇੱਕ ਮਿੰਟ, ਇੱਕ ਮਿੰਟ, ਦੱਸੋ ਕਦੋਂ ਪਾਈ ਸੀ?
ਇਹਨਾਂ ਦੋ ਤਿੰਨ ਵਾਰ ਕਹਿਤਾ ਕਿ ਮਿੱਟੀ ਪਾਈ ਸੀ, ਦੱਸੋ ਕਿਹੜੋਂ ਪਾਈ?
ਤੇ ਤੇਜ਼ ਨਹੀਂ ਪਾਈ, ਤੇਜ਼ ਅਸੀਂ ਪਾਈ ਕਟੋਰੇ ਮਿੱਟੀ ਲਿਆ ਕੇ। ਤੁਸੀਂ ਪਾਈ ਇਹ ਚੌਵੀ ਚ ਮਿੱਟੀ, ਤੁਸੀਂ ਚੌਵੀ ਚ ਪਾਈ, ਮੇਰੀ ਪੈਲੀ ਚੋਂ ਚੁੱਕ ਲਿਆਂਦੀ ਏ। ਚਾਰ ਕਿੱਲੇ ਮੈਂ ਦਿੱਤੀ ਮਿੱਟੀ, ਚਾਰ ਕਿੱਲੇ ਮੈਂ ਦਿੱਤੀ ਪਈ ਏ, ਪਰ ਉਧਰ ਨਹੀਂ ਪਈ।
ਪਈ ਹੈ। ਨਹੀਂ
ਇਹ ਕਟੋਰਿਓਂ ਮਿੱਟੀ ਪਈ ਆਣ ਕੇ ਸਾਰੀ ਪੰਚਾਇਤ ਵਾਲੀ ਪੈਲੀ ਤੋਂ ਲਿਆਂਦੀ ਆ। ਹਾਂ, ਇੱਥੇ ਆਪ ਦੀਆਂ ਟਰਾਲੀਆਂ ਲਾ ਛੱਡੀਆਂ ਸਾਰੀ ਤੇ
ਬੰਨ ਤੇ ਪਈ ਪਈ ਆ।
ਪਈ ਫੁੱਟ ਫੁੱਟ ਮਿੱਟੀ ਪਈ ਏ, ਤਿੰਨ ਫੁੱਟ ਗਿਆ ਸੀ ਫੁੱਟ ਪਈ ਏ, ਨਾ ਪਈ, ਕੋਈ ਇੰਤਜ਼ਾਮ ਤਾਂ ਨਹੀਂ ਨਾ।
ਇਹ ਬੰਨ ਨੂੰ ਨਹੀਂ ਨਹੀਂ, ਤੁਸੀਂ ਅੱਜ ਸਾਹਿਬ ਤੁਸੀਂ ਕਹਿ ਰਹੇ ਹੋ ਬੰਨ ਦੇ ਉੱਤੇ ਪਈ ਹੈ ਕਿ ਸਾਈਡ ਤੇ ਪਿੱਛੇ?
ਪਈ ਹੈ ਜੀ, ਉੱਪਰ ਪਈ।
ਉੱਤੇ ਪਈ ਜੀ, ਹਾਈਟ ਹੋਈ ਜਾਂਦੀ
ਉੱਪਰ ਪਈ ਦਾ ਫਾਇਦਾ
ਹਾਈਟ ਰੇਜ਼ ਕੀਤੀ ਹੈ ਜੀ, ਦੁਬਾਰਾ ਹੋ।
ਚਾਹੇ ਉੱਤੇ ਨਾ ਪਾਣੀ
ਅੱਛਾ, ਇਹ ਕਹਿ ਰਹੇ ਸੀ ਕਿ
ਦੇਖੋ ਜੀ, ਇਹਦੇ ਤੇ ਪਹਿਲਾਂ ਸ਼ੁਰੂ ਤੋਂ ਲੈ ਕੇ ਦੋ ਹਜ਼ਾਰ ਅੱਠ ਤੋਂ ਜੋ ਵੀ ਅਸੀਂ ਸਾਡੀ ਮੰਗ ਸੀ ਨਾ, ਸਾਡੀ ਮੰਗ ਇਹ ਸੀ ਵੀ ਇਹ ਤੋੜ ਪਹਿਲਾਂ ਉੱਥੇ ਹੁੰਦਾ ਸੀ, ਉਹ ਪੱਥਰ ਲੱਗ ਗਿਆ ਉੱਥੇ ਲੱਗਾ ਆ ਪੁਰਾਣਾ, ਉਹ ਬਚ ਗਿਆ। ਇੱਥੇ ਵੀ ਜਿਹੜਾ ਜਿੰਨਾ ਮੰਨਦੇ ਇੱਥੇ ਥੱਲਿਓ ਲੈ ਕੇ ਪੱਥਰ ਲਾ ਦਿਓ, ਚਿੰਨ ਦਿਓ ਤੇ ਸਾਡਾ ਬਚਾਅ ਹੋ ਸਕਦਾ।
ਹਾਂ।
ਪਰ ਅੱਜ ਤੱਕ ਸਰਕਾਰਾਂ ਬਦਲੀਆਂ, ਕਿਸੇ ਨੇ ਗੱਲ ਸੁਣੀ ਨਹੀਂ।
ਉਹ ਤਾਂ ਕਹਿੰਦੇ ਕਿਸਾਨ ਮਿੱਟੀ
ਆਉਂਦਾ ਹੀ ਨਹੀਂ। ਦੋ ਹਜ਼ਾਰ ਤੋਂ ਪਹਿਲਾਂ ਪ੍ਰਸ਼ਾਸਨ ਸਿਆਲ ਵਿੱਚ ਵੀ ਆਉਂਦਾ ਸੀ ਸਾਨੂੰ, ਇੱਥੋਂ ਇੱਥੇ ਬੇਲਦਾਰ ਹੈਗਾ ਮੋਹਨ ਸਿੰਘ, ਸਾਨੂੰ ਦੱਸਦਾ ਸੀ, ਅਸੀਂ ਮੌਕੇ ਤੇ ਆ ਜਾਂਦੇ ਹਾਂ, ਸਾਰੀ ਸਥਿਤੀ ਦੱਸਣੇ ਹਾਂ ਵੀ ਸਾਨੂੰ ਕੀ ਲੋੜ ਹੈ। ਅੱਜ ਤਾਂ ਆਉਂਦਾ ਹੀ ਨਹੀਂ ਕੋਈ। ਆ ਪਾਣੀ 'ਚ ਆਏ ਨੇ ਪਹਿਲਾਂ ਕੌਣ ਆਇਆ ਇੱਥੇ? ਸਿਆਲ ਚ ਆਇਆ ਇੱਥੇ ਕੋਈ?
ਕਿ ਸਮਾਂ ਰਹਿੰਦਿਆਂ ਬਿਲਕੁਲ ਨਹੀਂ ਆਉਂਦੇ, ਬਿਲਕੁਲ ਸਮਾਂ ਰਹਿੰਦਿਆਂ ਪ੍ਰਸ਼ਾਸਨ ਜਿਹੜਾ ਉਹ ਆਪਦਾ
ਮਰਜ਼ੀ। ਹੁਣ ਦੇਖੋ, ਇਹਨਾਂ ਸਿੱਧਾ ਕਹਿ ਵੀ ਕਿਸਾਨ ਆ, ਕਿਸਾਨ ਦਿਹਾੜੀ ਕਰਦਾ ਏ, ਉਹ ਉਹਦੀ ਨੌ ਕਿੱਲੇ ਪੈਲੀ ਸੀ, ਉਹਦੀ ਪਚਾਨਵੇਂ ਖਤਮ ਹੋ ਚੁੱਕੀ।
ਐਸਡੀਓ ਸਾਹਿਬ ਕਹਿੰਦੇ ਆ ਕਿ ਕਿਸਾਨ ਇੱਧਰ ਵੀ ਥਾਂ ਉੱਚੀ ਕਰ ਲੈਣ, ਇੱਧਰ ਵੀ ਉੱਚੀ ਕਰ ਲੈਣ।
ਕਿਸਾਨ ਜੀ ਇੰਨੀ ਇੰਨੀ ਉਹਦੇ ਕੋਲ ਸਮੱਥਿਆ ਹੀ ਨਹੀਂ, ਉਹਦੇ ਕੋਲ ਕਿੰਨੀ ਉਹਦੀ ਇੰਨੀ ਪੈਲੀ, ਉਹਦੀ ਉਹਦੀ ਫਸਲ ਖਰਾਬ, ਉਹ ਦਿਹਾੜੀ ਕਰਦਾ।
ਦੋ ਬੰਨੇ ਲੱਗ ਜੇ ਨਾ ਪੱਥਰ, ਦੋ ਬੰਨੇ
ਉਹ ਦਿਹਾੜੀ ਕਰਦਾ। ਇਹ ਪੱਥਰ ਲਾਉਣਾ ਪ੍ਰਸ਼ਾਸਨ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ।
ਇੱਥੇ ਪੱਥਰ ਦੀ ਲੋੜ।
ਜੇ ਉਹਦੇ 'ਚ ਇੰਨੀ ਸਮੱਸਿਆ ਹੋਵੇ ਤੇ ਉਹ ਫਿਰ ਪਾਸੇ ਜਾ ਕੇ ਪੈਲੀ ਲੈ ਲੈ ਦੋ ਚਾਰ ਕਿੱਲੇ, ਉਹਨੇ ਇੱਥੇ ਤੋਜ ਕਦ ਰਹਿਣਾ, ਉਹਦਾ ਬਾਹਰ ਪੈਲੀ ਲੈ ਲੈ ਕੇ ਜਾ ਕੇ।
ਬਿਲਕੁਲ ਜੀ, ਬਿਲਕੁਲ।
ਉਹ ਆਹ ਸਾਹਮਣੇ ਬੈਠੇ ਨੇ, ਉਹਨਾਂ ਦੇ ਕੋਠੇ ਵੀ ਨਹੀਂ ਪਏ, ਦਿਹਾੜੀਆਂ ਕਰਦੇ ਨੇ, ਦਿਹਾੜੀਆਂ, ਮਾਲ ਉਹਨਾਂ ਦਾ ਖੁੱਬ 'ਚ ਖੜਾ ਹੈ, ਉਹ ਮਿੱਟੀ ਪਾ ਲੇਗਾ ਇੱਥੇ? ਆਉਂਦਾ ਡੁੱਬ ਗਿਆ ਅੱਜ ਮਿੱਟੀ ਪਾਉਂਦੇ ਦਾ ਕੌਣ ਡੁੱਬੇ?
ਤੇ
ਤੁਸੀਂ
ਆਹ ਵੇਖੋ ਸਾਰੀ ਫਸਲ ਡੁੱਬੀ ਪਈ।
ਅੱਛਾ,
ਆਹ ਸਾਹਮਣੇ
ਰਲ ਮਿਲ ਕੇ ਚਲੋ। ਆਹ
ਕਿੰਨੇ ਢਾਈ ਕਿੱਲੇ ਆ?
ਢਾਈ ਆ ਸਾਰੀ ਡੁੱਬੀ ਪਈ।
ਆ ਇੱਥੇ ਨੀਵੇਂ ਥਾਂ 'ਚ ਹੀ?
ਆਹ ਸਾਹਮਣੇ, ਆਹ ਸਾਹਮਣੇ ਪਚਾਨਵੇਂ ਸਾਡੀ ਗਈ ਆ।
ਪਚਾਨਵੇਂ ਚ ਰੁੜੀ ਇਹਨਾਂ ਦੀ।
ਅੱਛਾ।
ਦੋ ਦੋ ਲੱਖ ਰੁਪਈਆ ਲਾ ਕੇ ਕੋਲੋਂ ਫਿਰ ਅਸੀਂ ਬਣਾਈ ਆ, ਹੁਣ ਫਿਰ ਡੁੱਬੀ ਪਈ ਆ।
ਅਸੀਂ ਤੁਹਾਡੇ ਨਾਲ ਸਹਿਯੋਗ ਦਿੰਦੇ।
ਕਿੱਥੋਂ ਅਸੀਂ ਚਾਰ ਲੱਖ ਹੋਰ ਲਾਈਏ?
ਉਹ ਤਾਂ ਕਹਿੰਦੇ ਆ ਮਿੱਟੀ, ਉਹ ਤਾਂ ਕਹਿੰਦੇ ਮਿੱਟੀ ਲਾ ਕੇ ਉੱਚਾ ਕਰ ਲਓ।
ਮਿੱਟੀ ਕਿੱਥੋਂ ਲਿਆਈਏ?
ਉਹ ਕਹਿੰਦੇ ਤੁਸੀਂ ਆਹ ਵੇਖੋ ਜੀ, ਆਹ ਕਿਸਾਨ ਆ, ਆਹ ਕਿਸਾਨ ਆ, ਤੁਸੀਂ ਇਹਦੇ ਹਾਲਾਤ ਲੱਗਦੇ ਆ ਵੀ ਇਹ ਜਿਹੜਾ ਮਿੱਟੀ ਪਾ ਕੇ ਤੇ ਇਸ ਥਾਂ ਨੂੰ ਚਾਲੀ ਫੁੱਟ ਉੱਚੀ ਕਰ ਲੂਗਾ?
ਮਿੱਟੀ ਲਿਆ ਰਹੇ ਹਾਂ, ਹੁਣ ਤਾਂ ਅਸੀਂ ਲਿਆ ਰਹੇ ਹਾਂ ਜੀ, ਹੁਣ ਤਾਂ ਮੈਂ
ਤੁਸੀਂ ਹੁਣ ਮਿੱਟੀ ਲਿਆ ਰਹੇ, ਤੁਸੀਂ ਕਿਹਾ ਕਿਸਾਨ ਉੱਚੀ ਕਰ ਲੈਣ।
ਇਧਰਲੇ ਇੱਕ ਕਿੱਲਾ, ਮੇਰੀ ਗੱਲ ਸੁਣੋ, ਕਿਸੇ ਦੀ ਜ਼ਮੀਨ 'ਚ ਜਾ ਕੇ ਮਿੱਟੀ ਪਾਊਗਾ ਮਹਿਕਮਾ ਜੀ?
ਲਿਆਓ, ਅਸੀਂ ਪਾਉਣੇ।
ਤੁਸੀਂ ਪਾਉਣਗੇ, ਤੁਸੀਂ ਲਿਆਓ।
ਪਾਉਣੇ, ਜ਼ਿੰਮੇਵਾਰੀ ਚੁੱਕ ਕੇ ਮਿੱਟੀ ਲਿਆਓ, ਕਿੱਲੇ ਚ ਪਵਾ ਦੇਣਾ, ਲਿਆਓ।
ਬਾਪੂ ਜੀ, ਤੁਸੀਂ ਪ- ਪੈਲੀ ਉੱਚੀ ਕਰ ਲਓ ਦਸ ਦਸ ਵੀਹ ਵੀਹ ਫੁੱਟ।
ਕਿੱਥੋਂ ਕਰੀਏ? ਸਾਨੂੰ ਸਾਨੂੰ ਦੱਸੋ।
ਤੇ ਪਰ ਸਰਕਾਰ ਕਹਿੰਦੀ ਵੀ ਇਹ ਕਰ ਲੈਣ।
ਸਰਕਾਰ ਤੂੰ ਕੁਛ ਦੇਵੇ।
ਇਹ ਸਰਕਾਰ ਦਵੇ ਤੇ ਫੇਰ।
ਸਰਕਾਰ ਦੇਵੇ ਤਾਂ ਅਸੀਂ ਕਰੀਏ।
ਸੋ ਦੇਖੋ, ਲੋਕ ਪਰੇਸ਼ਾਨ ਨੇ ਤੇ ਮਹਿਕਮੇ ਦੇ ਅਧਿਕਾਰੀ ਕਹਿੰਦੇ ਆ ਕਿ ਕਿਸਾਨ ਆਪ ਹੀ ਸਾਰਾ ਕੁਝ ਕਰ ਲੈਣ। ਲੱਗੇ ਨੇ ਕਿਸਾਨ, ਦੇਖੋ ਲੰਗਰ ਵੀ ਚੱਲਦੇ ਪਏ ਨੇ, ਸਾਰਾ ਸਹਿਯੋਗ ਵੀ ਦੇ ਰਹੇ ਨੇ। ਜਿਹੜਾ ਕੰਮ ਪ੍ਰਸ਼ਾਸਨ ਦਾ ਹੁੰਦਾ ਉਹ ਸਮਾਂ ਰਹਿੰਦਿਆਂ ਨਹੀਂ ਹੁੰਦਾ, ਇਸ ਕਰਕੇ ਲੋਕ ਜਿਹੜੇ ਆ ਉਹ ਇਹੋ ਜਿਹੀ ਸਥਿਤੀ ਬਣਦੀ ਆ ਤੇ ਉਦੋਂ ਲੋਕ ਪਰੇਸ਼ਾਨ ਹੁੰਦੇ ਆ।